ਹਵੇਲੀ ਬਣਾਈ ਆ, ਕਿਤੇ ਹਿਮਾਚਲ ਦਾ ਭੁਲੇਖਾ ਪੈਂਦਾ।
ਲਾਹੌਰ ਤੋਂ ਹੀ ਇੱਕ ਪੁਲ ਜਾਂਦਾ, ਫਿਰ ਅਸੀਂ ਲਾਲ ਕਿਲ੍ਹਾ ਬਣਾਇਆ ਤੇ ਲਹਿੰਦੇ ਤੇ ਚੜ੍ਹਦੇ ਪੰਜਾਬ ਦਾ ਬਾਰਡਰ ਤਿਆਰ ਕੀਤਾ। ਔਰ ਮੇਰਾ ਖਿਆਲ ਹੈ ਜਰਖੜ ਵਰਗਾ ਸਟੇਡੀਅਮ ਪੰਜਾਬ 'ਚ ਤਾਂ ਹੈ ਨਹੀਂ। ਹੀਰੋ ਬਣਿਆ। ਔਰ ਅਸੀਂ ਮਿਲਖਾ ਸਿੰਘ ਦਾ ਘਰ ਬਣਾਇਆ। ਠੀਕ ਹੈ, ਸਿੱਧੂ ਮੂਸੇਵਾਲੇ ਦਾ ਪਾਰਕ ਸਥਾਪਿਤ ਕੀਤਾ, ਫਿਰ ਅਸੀਂ ਇੱਕ ਰੈਸਟੋਰੈਂਟ ਸਥਾਪਿਤ ਕੀਤਾ। ਕਿਉਂਕਿ ਮੈਂ ਆਪਣਾ ਤਨ, ਮਨ, ਧਨ ਖੇਡਾਂ ਦੇ ਲੇਖੇ ਐਂਡ Jannat-E -JARKHAR museum ਦੇ ਸਿਰ ਤੇ ਲਾਇਆ। ਇੱਦਾਂ ਦੇ ਕੰਮ ਕਰੋ, ਇਹ ਨੌਜਵਾਨ ਪੀੜ੍ਹੀ ਨੂੰ ਸੁਨੇਹਾ ਵਾ ਵੀ ਕੰਮ ਉਹ ਕਰੋ। ਭਗਤ ਸਿੰਘ ਉਹਨਾਂ ਨੇ ਕੰਮ ਕੀਤੇ, ਊਧਮ ਸਿੰਘ ਨੇ ਕੰਮ ਕੀਤੇ, ਕਰਤਾਰ ਸਰਾਭੇ ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਲੋਕ ਯਾਦ ਕਰਦੇ ਨੇ ਅੱਜ ਉਹਨਾਂ ਨੂੰ। ਇੱਕ ਕਹਾਵਤ ਆ ਵੀ ਜਿਹਨੇ ਲਾਹੌਰ ਨਹੀਂ ਦੇਖਿਆ, ਸਮਝੋ ਜੰਮਿਆ ਨਹੀਂ।
ਮੈਂ ਅਜਮੇਰ ਸਿੰਘ ਦੀਵਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਜਰਖੜ, ਲੁਧਿਆਣੇ ਜ਼ਿਲ੍ਹੇ ਦਾ ਪਿੰਡ ਜਰਖੜ ਹੈ। ਇਹ ਜਰਖੜ ਦੇ ਪਿੰਡ ਦੇ ਵਿੱਚ ਇੱਕ ਇਹੋ ਜਿਹੇ ਜਗਰੂਪ ਸਿੰਘ ਜਰਖੜ ਨੇ ਇਹੋ ਜਿਹੀ ਮਿਸਾਲ ਪੈਦਾ ਕੀਤੀ ਹੈ ਕਿ ਲੋਕ ਦੂਰੋਂ ਦੂਰ ਦੇਖਣ ਆਉਂਦੇ ਨੇ। ਇੱਥੇ ਕਿਹੜੀਆਂ ਕਿਹੜੀਆਂ ਚੀਜ਼ਾਂ ਬਣੇ ਨੇ, ਇਹ ਕਿਹੜੀ ਲੋਕੇਸ਼ਨ ਹੈ ਜੀ, ਤੇ ਉਹ ਜਾਣਾਂਗੇ ਅਸੀਂ ਜਗਰੂਪ ਜਰਖੜ ਜੀ ਤੋਂ। ਸਾਡੇ ਕੋਲ ਬੈਠੇ ਨੇ ਜਗਰੂਪ ਜਰਖੜ ਜੀ ਤੇ ਮਿਲਦਿਆਂ ਕਰਾਉਂਦੇ ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਬੜੀ ਮਿਹਰਬਾਨੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਟਾਈਮ ਦਿੱਤਾ ਜੀ।
ਧੰਨਵਾਦ ਤੁਹਾਡਾ ਜੀ, ਤੁਸੀਂ ਚਲੋ ਸਾਡੇ ਆਪਣੇ ਚੈਨਲ ਦੇ ਉੱਤੇ ਸਾਡੇ ਜਿਹੜਾ ਪ੍ਰੋਜੈਕਟ ਆ ਤੇ ਇਹਦੇ ਬਾਰੇ ਦੱਸੋਗੇ ਤੇ ਸਾਨੂੰ ਬੜਾ ਚੰਗਾ ਲੱਗੇਗਾ।
ਸਰ ਭਾਈ, ਤੁਸੀਂ ਇਹ ਦੱਸੋ ਵੀ ਜਿਹੜੇ ਆ ਜਿਵੇਂ ਤੁਹਾਡੇ ਕਿਤੇ ਨਾ ਹਵੇਲੀ ਬਣਾਈ ਆ, ਕਿਤੇ ਹਿਮਾਚਲ ਦਾ ਭੁਲੇਖਾ ਪੈਂਦਾ, ਕਿਤੇ ਬੱਸ ਸਟੈਂਡ ਬਣਾਇਆ ਪਿਆ ਤੇ ਆਪਣੇ ਲਾਹੌਰ ਦਾ ਨਾ, ਕਿਤੇ ਲਹਿੰਦਾ ਪੰਜਾਬ ਭਾਜੀ ਇਹ।
ਹਾਂਜੀ ਹਾਂਜੀ, ਦੋਨੇ ਪੰਜਾਬਾਂ ਦੀ ਝਲਕ ਬਣਾਈ ਹੈ ਅਸੀਂ। ਤੇ ਅਸੀਂ ਇਕੱਲਾ ਇਹ ਇੱਕ ਮਿਊਜ਼ੀਅਮ ਆ, ਇਹਦਾ ਨਾਮ Jannat-E -JARKHAR ਆ।
ਓਕੇ।
ਤੇ ਇਹਦੇ ਵਿੱਚ ਅਸਲ ਵਿੱਚ ਵੀ ਜਿਹੜੀ ਸਾਡੀ ਦੋਹਾਂ ਪੰਜਾਬਾਂ ਦੀ ਆਪਸ ਵਿੱਚ ਭਾਈਚਾਰਕ ਸਾਂਝ ਆ, ਉਹਨੂੰ ਦੱਸਿਆ ਗਿਆ ਵਾ।
ਠੀਕ ਹੈ ਜੀ,
ਤੇ ਕਿਉਂਕਿ ਫੀਲਿੰਗਸ ਨੇ ਇੱਕ ਥੋੜ੍ਹੀਆਂ ਜਿਹੀਆਂ ਵੀ ਉਹ ਪੰਜਾਬ ਕਿੱਦਾਂ ਦਾ ਤੇ ਸਾਡਾ ਪੰਜਾਬ ਕਿੱਦਾਂ, ਫਰਕ ਕੋਈ ਨਹੀਂ। ਇਹਦੇ ਵਿੱਚ Jannat-E -JARKHAR ਦੇ ਵਿੱਚ ਅਸੀਂ ਬਣਾਇਆ, ਜਿਵੇਂ ਪਹਿਲਾਂ ਲਾਹੌਰ ਸਥਾਪਿਤ ਕੀਤਾ, ਲਾਹੌਰ ਤੋਂ ਹੀ ਇੱਕ ਪੁਲ ਜਾਂਦਾ, ਫਿਰ ਅਸੀਂ ਲਾਲ ਕਿਲ੍ਹਾ ਬਣਾਇਆ।
ਅੱਛਾ, ਲਾਲ ਕਿਲ੍ਹਾ ਵੀ।
ਹਾਂ, ਲਾਲ ਕਿਲ੍ਹਾ ਬਣਾਇਆ। ਉਹ ਦੋਹਾਂ ਕੰਟਰੀਆਂ ਦੀ ਜਿਹੜੀ ਆਪਣਾ ਕੀ ਗਾ ਸਾਂਝ ਨੂੰ ਮਜ਼ਬੂਤ ਕਰਦਾ। ਫਿਰ ਲਾਹੌਰ ਕੋਰਟ ਹੈਗੀ ਆ, ਹਵੇਲੀ ਬਣਾਈ ਹੈਗੀ ਆ, ਹਿਮਾਚਲ ਪ੍ਰਦੇਸ਼ ਬਣਾਇਆ, ਪੁਰਾਣਾ ਪੰਜਾਬ ਬਣਾਇਆ।
ਅੱਛਾ।
ਪੁਰਾਣੇ ਪੰਜਾਬ 'ਚ ਜਿਹੜੀਆਂ ਸਾਡੀਆਂ ਪੁਰਾਣੀਆਂ ਵਿਰਾਸਤੀ ਚੀਜ਼ਾਂ ਨੇ ਉਹ ਰੱਖੀਆਂ ਨੇ। ਉਸ ਤੋਂ ਅੱਗੇ ਲਹਿੰਦੇ ਤੇ ਚੜ੍ਹਦੇ ਪੰਜਾਬ ਦਾ ਬਾਰਡਰ ਤਿਆਰ ਕੀਤਾ ਤੇ ਫਿਰ ਅੱਗੇ ਜਾ ਕੇ ਜਦੋਂ ਬਾਰਡਰ ਕ੍ਰੋਸ ਕਰੋਗੇ ਤੇ ਤੁਹਾਨੂੰ ਸੱਜੇ ਹੱਥ ਰਾਵੀ ਪੁਲ ਮਿਲੂਗਾ, ਕਰਤਾਰਪੁਰ ਸਾਹਿਬ ਦੇਖਣ ਨੂੰ ਮਿਲੂਗਾ ਤੇ ਮਿਲਖਾ ਸਿੰਘ ਦਾ ਘਰ ਮਿਲੂਗਾ, ਪੁਰਾਣਾ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦਾ ਦਰਵਾਜ਼ਾ ਮਿਲੂ, ਅਫਗਾਨੀ ਗੇਟ ਮਿਲੂਗਾ ਔਰ ਸਟੈਚੂ ਆਫ ਲਿਬਰਟੀ ਮਿਲੇਗਾ ਤੇ ਲੋਕ ਗਾਇਕ ਬਾਈ ਸਿੱਧੂ ਮੂਸੇਵਾਲੇ ਦਾ ਆਪਣਾ ਇੱਕ ਪਾਰਕ ਬਣਾਇਆ, ਉਹਦੇ ਵਿੱਚ ਉਹਦਾ ਸਟੈਚੂ ਟਾਈਪ ਬਣਾਇਆ ਵਾ।
ਤੇ ਭਾਜੀ, ਤੁਹਾਡੇ ਨਾ ਜਿਵੇਂ ਤੁਸੀਂ ਲਹਿੰਦਾ ਪੰਜਾਬ ਬਣਾਤਾ ਤੇ ਹਵੇਲੀ ਬਣਾਤੀ, ਹਿਮਾਚਲ ਬਣਾਤਾ, ਤੁਹਾਡੇ ਦਿਮਾਗ ਦੇ ਵਿੱਚ ਇਹ ਕਿੱਦਾਂ ਇਹ ਆਈਡੀਆ ਹੈ ਵੀ ਤੁਸੀਂ ਆਹ ਆਪਣੇ ਪਿੰਡ ਦੇ ਵਿੱਚ, ਤੁਸੀਂ ਜੱਦੀ ਆਪਣੇ ਪਿੰਡ ਦੇ, ਨਹੀਂ ਤਾਂ ਲੋਕ ਜ਼ਿਆਦਾਤਰ ਲੋਕ ਸ਼ਹਿਰਾਂ 'ਚ ਮੂਵ ਹੋ ਕੇ ਇਹ ਚੀਜ਼ਾਂ ਬਣਾਉਂਦੇ। ਤੁਸੀਂ ਆਪਣੇ ਪਿੰਡ ਦੇ ਵਿੱਚ ਹੀ ਬਹੁਤ ਸੋਹਣੀ ਵਧੀਆ ਲੋਕੇਸ਼ਨ ਬਣਾਤੀ ਜੀ।
ਦੇਖੋ, ਮੈਂ ਵੀ ਤੁਹਾਡੇ ਵਰਗਾ ਇੱਕ ਛੋਟਾ ਜਿਹਾ ਪੱਤਰਕਾਰ ਰਿਹਾ। ਮੈਂ ਲੰਬਾ ਸਮਾਂ ਪੰਜਾਬੀ ਮੀਡੀਆ, ਖਾਸ ਕਰਕੇ ਅਜੀਤ ਅਖਬਾਰ ਦੇ ਵਿੱਚ ਆਪਣਾ ਸਪੋਰਟਸ ਦੀ ਕਵਰੇਜ ਕੀਤੀ ਹੈ।
ਓਕੇ। ਠੀਕ ਹੈ ਜੀ।
ਉਸ ਕਵਰੇਜ ਦੌਰਾਨ ਮੈਂ ਹਾਕੀ ਦੇ ਚਾਰ ਵਰਲਡ ਕੱਪ ਬਾਹਰਲੀ ਕੰਟਰੀਆਂ 'ਚ, ਅਮਰੀਕਾ, ਜਰਮਨੀ, ਮਲੇਸ਼ੀਆ ਵਗੈਰਾ ਵਗੈਰਾ ਕਵਰ ਕੀਤੇ ਨੇ ਤੇ ਜਰਮਨ ਹਾਲੈਂਡ ਚੈਂਪੀਅਨ ਟਰਾਫੀ ਕਵਰ ਕੀਤੀ ਆ। ਕੈਨੇਡਾ ਦੇ ਵਿੱਚ ਕਈ ਟੂਰਨਾਮੈਂਟ ਕਵਰ ਕੀਤੇ ਨੇ, ਆਸਟ੍ਰੇਲੀਆ ਸਿਡਨੀ ਓਲੰਪਿਕ ਕਵਰ ਕੀਤੀ ਆ।
ਠੀਕ ਹੈ ਜੀ।
ਤੇ ਕਾਫੀ ਟੂਰਨਾਮੈਂਟ ਕਵਰ ਕੀਤੇ। ਮੈਨੂੰ ਬਤੌਰ ਪੱਤਰਕਾਰ ਜਿੰਨਾ ਕੁ ਉੱਥੋਂ ਅਨੁਭਵ ਮਿਲਿਆ, ਉਹਨੂੰ ਮੈਂ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਆ, ਕਿਉਂਕਿ ਸਾਰੇ ਮੁਲਕਾਂ ਦੀਆਂ ਟੀਮਾਂ, ਪਲੇਅਰਜ਼ ਜਾਣਦੇ ਨੇ ਤੇ ਮਿੱਤਰਤਾ ਵੀ ਹੈਗੀ ਉਹਨਾਂ ਨਾਲ। ਤੇ ਜੋ ਵੀ ਜ਼ਿੰਦਗੀ 'ਚ ਆਇਆ ਵੀ ਉਹਨੂੰ ਆਪਦੇ ਮਨ 'ਚ ਜਾਂ ਦਿਲ 'ਚ ਨਹੀਂ ਰੱਖਿਆ ਹੈਗਾ।
ਓਕੇ।
ਉਹਨੂੰ ਬਾਹਰ ਕੱਢ ਕੱਢ ਕੇ ਦਰਸਾਇਆ। ਜਿੱਦਾਂ ਆਪਾਂ ਹੁਣ ਬੈਠੇ ਹਾਂ, ਨਨਕਾਣਾ ਸਾਹਿਬ ਬੱਸ ਅੱਡਾ ਵਾ।
ਠੀਕ ਹੈ ਜੀ।
ਸਾਨੂੰ ਸਾਰਿਆਂ ਨੂੰ ਪਤਾ ਵੀ ਨਨਕਾਣਾ ਸਾਹਿਬ ਬੱਸ ਅੱਡਾ ਪਤਾ ਨਹੀਂ ਕਿੱਦਾਂ ਦਾ।
ਕਿੱਦਾਂ ਦਾ ਹੋਊਗਾ, ਜਿਹੜੇ ਤੁਸੀਂ ਇਹ ਚੀਜ਼ ਹਾਂ, ਜਿਹੜੀ ਸਾਡੀ ਜਿਹੜੀ ਅਗਲੀ ਪੀੜ੍ਹੀ ਆ, ਉਹ ਪੀੜ੍ਹੀ ਵਾਸਤੇ ਇੱਕ ਮੈਸੇਜ ਆ ਵੀ ਨਨਕਾਣਾ ਸਾਹਿਬ ਦਾ ਬੱਸ ਅੱਡਾ ਭਾਈ ਇਹੋ ਜਿਹਾ ਹੁੰਦਾ।
ਅਸੀਂ ਦੇਖਣਾ ਤਾਂ ਹੈ ਨਹੀਂ। ਇੱਕ ਦੀ ਵਾਰ ਦੇਖ ਵੀ ਉਹਨਾਂ ਨੂੰ ਇੱਥੇ ਹੀ ਸਾਰਾ ਫੀਲਿੰਗ ਹੋਵੇ ਉਹਨਾਂ ਨੂੰ, ਜਿਵੇਂ ਇੱਕ ਕਹਾਵਤ ਆ ਵੀ ਜਿਹਨੇ ਲਾਹੌਰ ਨਹੀਂ ਦੇਖਿਆ, ਸਮਝੋ ਜੰਮਿਆ ਨਹੀਂ।
ਜੰਮਿਆ ਹੈਗਾ।
ਮੈਂ ਤਾਂ ਹੁਣ ਇਹ ਕਿਹਾ ਕਰੂੰਗਾ ਵੀ ਜਿਹਨੇ Jannat-E -JARKHAR ਨਹੀਂ ਦੇਖੀ ਜਾਂ ਜਰਖੜ ਦਾ ਲਾਹੌਰ ਨਹੀਂ ਦੇਖਿਆ, ਤੇ ਉਹ ਵੀ ਲੁਧਿਆਣੇ 'ਚ ਤਾਂ ਘੱਟੋ ਘੱਟ ਜੰਮਿਆ ਨਹੀਂ ਹੈਗਾ। ਠੀਕ ਹੈ, ਜੇ ਬਾਹਰੋਂ ਆਉਣਗੇ
ਮੇਰਾ ਭਾਜੀ ਸਵਾਲ ਵਿਚਾਲੇ ਆ।
ਹਾਂਜੀ।
ਸਵਾਲ ਹੈ ਮੈਂ ਵੀ ਤੁਹਾਡੇ ਮਨ ਦੇ ਵਿੱਚ ਵਿਚਾਰ ਕਿੱਦਾਂ ਆਏ ਨੇ ਵੀ ਇਹ ਵੱਖਰੀ ਲੋਕੇਸ਼ਨਾਂ ਆ ਆਪਣੇ ਜਰਖੜ ਪਿੰਡ ਦੇ ਵਿੱਚ ਲੋਕਾਂ ਨੂੰ ਦਿਖਾਉਣੀਆਂ ਨੇ ਆਉਣ ਵਾਲੀ ਪੀੜ੍ਹੀ ਨੂੰ।
ਦੱਸਿਆ ਵੀ ਮੈਨੂੰ ਬਤੌਰ ਪੱਤਰਕਾਰੀ ਜੋ ਐਕਸਪੋਜ਼ਰ ਮਿਲਿਆ, ਅਨੁਭਵ ਮਿਲਿਆ, ਉਹਨੂੰ ਮੈਂ ਇੱਥੇ ਇਕੱਠਾ ਕਰਨ ਦੀ ਕੋਸ਼ਿਸ਼ ਮੈਂ ਨਹੀਂ ਚਾਹੁੰਦਾ ਵੀ ਮੈਂ ਇਹਨੂੰ ਆਪਦੇ ਮਨ 'ਚ ਹੀ ਅੰਦਰ ਹੀ ਲੈ ਕੇ ਮਰ ਜਾਂਦਾ।
ਹਾਂਜੀ, ਹਾਂ। ਇਕੱਠਾ ਕਰਦੇ ਕੀਤੀ, ਹਾਂਜੀ। ਹਾਂਜੀ।
ਮੈਂ ਉਹਨੂੰ ਬਾਹਰ ਐਕਸਪਲੇਨ ਕਰ ਦਿੱਤਾ ਵੀ ਲੋਕ ਦੇਖਣ ਉਹਨੂੰ।
ਦੇਖਣ ਉਹਨੂੰ।
ਵੀ ਦੁਨੀਆਦਾਰੀ ਇਹ ਆ। ਤੇ ਦੂਸਰਾ ਸਭ ਤੋਂ ਵੱਡੀ ਗੱਲ ਆ, ਸਾਰਿਆਂ ਨੇ ਮਰ ਜਾਣਾ, ਰਹਿਣਾ ਕਿਸੇ ਨੇ ਨਹੀਂ, ਯਾਦਾਂ ਹੀ ਰਹਿ ਜਾਣੀਆਂ। ਯਾਦਾਂ ਵੀ ਤਾਂ ਰਹਿਣਗੀਆਂ ਜੋ ਕਰਕੇ ਜਾਓਗੇ। ਤੇ ਇਸ ਕਰਕੇ ਵੀ ਅਸੀਂ ਜੋ ਵੀ ਬਣਾ ਕੇ ਚੱਲੇ ਆ, ਸਾਨੂੰ ਇਹ ਆ ਵੀ ਬਾਅਦ 'ਚ ਵੀ ਗੱਲ ਚੱਲੇ, ਠੀਕ ਹੈ, ਉਹ ਅਗਲੇ ਦੀ ਮਰਜ਼ੀ ਹੈ ਯਾਦ ਕਰਨਾ ਨਹੀਂ ਕਰਨਾ, ਅਸੀਂ ਆਪਦਾ ਰੋਲ ਪੂਰਾ ਨਿਭਾ ਕੇ ਜਾਵਾਂਗੇ। ਤੇ ਇਹ ਆਈਡੀਆ ਉੱਥੋਂ ਆਇਆ ਮੇਰੇ ਮਨ 'ਚ ਵੀ ਯਾਰ ਕੋਈ ਇੱਕ ਜਾਂਦੇ ਆ ਤੇ ਇਕੱਲਾ ਇਹ ਨਹੀਂ ਹੈਗਾ ਸੀ ਵੀ ਇਹਨੂੰ ਇੱਕ ਇਹ ਮਿਊਜ਼ੀਅਮ ਟਾਈਪ ਬਣਾਇਆ। ਮੈਂ ਤਾਂ ਪਿਛਲੇ 30 ਸਾਲ ਤੋਂ ਲੱਗਿਆ ਹੋਇਆ।
ਠੀਕ ਹੈ ਜੀ।
ਅਸੀਂ ਜਰਖੜ ਖੇਡ ਸਟੇਡੀਅਮ ਦੀ ਸਥਾਪਨਾ ਕੀਤੀ ਆ।
ਠੀਕ ਹੈ ਜੀ।
ਜਰਖੜ ਖੇਡ ਸਟੇਡੀਅਮ ਦੇ ਵਿੱਚ ਵੱਡੀਆਂ ਤਿੰਨ ਸਟੇਜ ਸਥਾਪਿਤ ਕੀਤੀਆਂ ਨੇ, ਉੱਥੇ ਐਸਟ੍ਰੋਟਰਫ ਲਾਈ ਆ, ਫਲੱਡ ਲਾਈਟਸ ਲਾਈਆਂ ਨੇ, ਗਰਾਸ ਹਾਕੀ ਗਰਾਊਂਡ ਬਣਾਈ ਆ, ਵਾਲੀਬਾਲ, ਬਾਸਕਟਬਾਲ, ਹੈਂਡਬਾਲ, ਕਬੱਡੀ ਦੇ ਵਗੈਰਾ ਵਗੈਰਾ ਕੋਰਟ ਬਣਾਏ ਨੇ, ਰੈਸਲਿੰਗ ਹੁੰਦੀ ਹੈ, ਐਥਲੈਟਿਕਸ ਹੁੰਦੀ ਹੈ, ਸਾਈਕਲਿੰਗ ਹੁੰਦੀ ਹੈ। ਔਰ ਮੇਰਾ ਖਿਆਲ ਹੈ ਜਰਖੜ ਵਰਗਾ ਸਟੇਡੀਅਮ ਪੰਜਾਬ 'ਚ ਤਾਂ ਹੈ ਨਹੀਂ, ਪਾਕਿਸਤਾਨ 'ਚ ਹੈ ਨਹੀਂ।
ਨਹੀਂ, ਕਿਲ੍ਹਾ ਰਾਏਪੁਰ ਦੇ ਖੇਡਾਂ ਬਹੁਤ ਮਸ਼ਹੂਰ ਨੇ ਜੀ ਭਾਈ।
ਦੇਖੋ, ਮੈਂ ਕਿਸੇ ਨਾਲ ਕੰਪੇਅਰ ਨਹੀਂ ਕਰਦਾ।
ਹਾਂਜੀ।
ਕਿਲ੍ਹਾ ਰਾਏਪੁਰ ਵਾਲਿਆਂ ਦੀ ਆਪਦੀ ਜਗ੍ਹਾ, ਆਪਦਾ ਮੁਕਾਮ ਆ।
ਹਾਂਜੀ। ਹਾਂਜੀ।
ਪਰ ਮੈਨੂੰ ਇੰਨਾ ਪਤਾ ਵੀ ਤੁਸੀਂ ਗੇੜਾ ਮਾਰਿਆ ਹੋਇਆ, ਕਿਲ੍ਹਾ ਰਾਏਪੁਰ ਵੀ ਦੇਖ ਲਿਓ, ਸਾਡਾ ਵੀ ਦੇਖ ਲਿਓ, ਤੇ ਤੁਸੀਂ ਫਿਰ ਆਪ ਹੀ ਸਵਾਲ ਜਵਾਬ ਕਰ ਲਿਓ, ਮੈਂ ਤਾਂ ਵਿੱਚ ਨਹੀਂ ਆਊਂਗਾ। ਤੇ ਅਸੀਂ ਤਾਂ ਆਪਦਾ ਹੀ ਕੀਤਾ ਵਾ, ਤੇ ਜਰਖੜ ਦਾ ਆਪਦਾ ਮੁਕਾਮ ਆ, ਕਿਲ੍ਹਾ ਰਾਏਪੁਰ ਦਾ ਆਪਦਾ ਹੋਊਗਾ।
ਜਿਹੜਾ ਭਾਜੀ ਇਹ ਜਿਹੜਾ ਤੁਸੀਂ ਇਹ ਛੋਟੀ ਜਿਹੀ ਮਤਲਬ ਜਗ੍ਹਾ ਦੇ ਵਿੱਚ, ਜਿਹੜੀ ਇਹ ਮਤਲਬ ਜਿਹੜਾ ਕਹਿੰਦੇ ਵੀ ਇੱਕ ਨਕਸ਼ਾ ਦਿਮਾਗ ਦੇ ਵਿੱਚ, ਉਹ ਤੁਸੀਂ ਆਪਣੇ ਦਿਮਾਗ ਵਿੱਚ ਪਹਿਲਾਂ ਨਕਸ਼ਾ ਕਿਵੇਂ ਤਿਆਰ ਕੀਤਾ ਵੀ ਇੱਥੇ ਆਹ ਚੀਜ਼ ਹੋਣੀ ਚਾਹੀਦੀ ਹੈ, ਇੱਥੇ ਲਹਿੰਦਾ ਪੰਜਾਬ ਹੋਣਾ ਚਾਹੀਦਾ, ਇੱਥੇ ਲਾਲ ਕਿਲ੍ਹਾ ਹੋਣਾ ਚਾਹੀਦਾ, ਇੱਥੇ ਪਾਕਿਸਤਾਨ ਦਾ ਜਿਹੜਾ ਬੱਸ ਸਟੈਂਡ ਆ, ਉਹ ਇੱਥੇ ਹੋਣਾ ਚਾਹੀਦਾ।
ਜੀ। ਜੀ।
ਉਹ ਤੁਹਾਡੇ ਕੋਲ ਕਿੱਦਾਂ ਤੁਹਾਡੇ ਮਨ ਦੇ ਵਿੱਚ ਫਿਰ?
ਇਹ ਵਾਹਿਗੁਰੂ ਦੀ ਰਹਿਮਤ ਆ, ਇਹ ਉਸ ਅੱਲਾਹ ਤਾਲਾ ਖੁਦਾ ਦੀ, ਜੋ ਵੀ ਹੈਗੀ ਆ।
ਹਾਂਜੀ।
ਮੈਂ ਤਾਂ ਕਦੇ ਸੋਚਿਆ ਨਹੀਂ ਸੀ ਮੈਂ ਇਹ ਕੋਈ ਬਣਾਊਂਗਾ, ਤੇ ਨਾ ਹੀ ਮੈਂ ਕਿਸੇ ਆਰਕੀਟੈਕਟ ਦੀ ਸਹਾਇਤਾ ਲਈ ਹੈ। ਤੇ ਬਸ ਸਵੇਰੇ ਉੱਠ ਕੇ ਅਰਦਾਸ ਕਰੀਦੀ ਸੀ ਵੀ ਰੱਬਾ ਕੋਈ ਚੰਗਾ ਕਰਾ ਦੇ।
ਚੰਗਾ ਕਰਾ ਦੇ।
ਠੀਕ ਹੈ, ਹਾਂ। ਤੇ ਇਹ ਸਭ ਉਹ ਦਾਤੇ ਦੀ ਰਹਿਮਤਾਂ ਹੁੰਦੀਆਂ ਨੇ, ਬੰਦੇ ਦੇ ਵਾਸਤੇ ਕੁਛ ਨਹੀਂ ਗੱਲ। ਮੈਂ ਕਿਹਾ ਜਿਹਨੇ ਆਪਣਾ ਲਾਲ ਕਿਲ੍ਹਾ ਵੀ ਬਣਾਇਆ ਹੋਣਾ ਵਾ, ਠੀਕ ਹੈ, ਜਾਂ ਜਿਹਨੇ ਜਿੰਨੇ ਵੱਡੇ ਪ੍ਰੋਜੈਕਟ ਬਣੇ ਨੇ ਸਭ, ਇਹ ਜਦੋਂ ਬੰਦਾ ਇੱਕ ਇਰਾਦਾ ਬਣਾ ਲੈਂਦਾ ਨਾ ਆਪਦਾ, ਕਿਸੇ ਚੀਜ਼ ਨੂੰ ਕਰਨ ਦਾ, ਮੰਜ਼ਿਲ ਤੈਅ ਕਰ ਲੈਂਦਾ, ਫਿਰ ਕੁਦਰਤ ਬਹੁਤ ਮਦਦ ਕਰਦੀ ਹੈ।
ਜਿਵੇਂ ਤੁਸੀਂ ਇਹ ਸਾਰਾ ਪ੍ਰੋਜੈਕਟ ਤਿਆਰ ਕੀਤਾ, ਕਿਉਂਕਿ ਇਹ ਪ੍ਰੋਜੈਕਟ ਜਿਹੜੇ ਤਿਆਰ ਹੁੰਦੇ ਨੇ, ਇਹਨੂੰ ਟਾਈਮ ਵੀ ਬਹੁਤ ਲੱਗਦਾ।
ਲੱਗਦਾ ਜੀ।
ਕਿਉਂਕਿ ਇਹਦੇ ਵਾਸਤੇ ਜਗ੍ਹਾ ਵੀ ਚਾਹੀਦੀ ਹੁੰਦੀ ਹੈ।
ਜੀ।
ਇਹ ਜਿਹੜੇ ਤੁਸੀਂ ਸਾਰੇ ਇੱਥੇ ਲੋਕੇਸ਼ਨ ਦਿੱਤੇ ਨੇ, ਬਹੁਤ ਸਾਰੇ ਮੁਲਕਾਂ ਦੇ ਵੀ ਆ, ਪਾਕਿਸਤਾਨ ਦੇ ਵੀ ਆ, ਇਹ ਤੁਸੀਂ ਆਪਣੇ ਇਹ ਜੱਦੀ ਖੇਤ ਵਿੱਚ ਨੇ ਜਾਂ?
ਹਾਂਜੀ, ਹਾਂਜੀ, ਬਿਲਕੁਲ। ਜਿੰਨੀ ਮੇਰੇ ਕੋਲ ਜ਼ਮੀਨ ਜਾਇਦਾਦ ਮੇਰੇ ਹਿੱਸੇ 'ਚ ਆਉਂਦੀ ਸੀਗੀ, ਹਾਂਜੀ। ਮੈਂ ਸਾਰੀ ਇਹਨਾਂ ਕੰਮਾਂ ਲਈ ਵਰਤ ਲਈ ਆ। ਅਸੀਂ ਉੱਥੇ ਕੋਈ ਕਣਕ ਝੋਨਾ ਨਹੀਂ ਲਾਉਂਦੇ ਹੈਗੇ, ਲਾਉਂਦੇ ਸੀ ਤੇ ਸਾਡੀ ਰੋਜੀ ਰੋਟੀ ਸੀਗੀ। ਤੇ ਚਲੋ ਮੈਂ ਬਿਜਲੀ ਬੋਰਡ 'ਚੋਂ ਇੱਕ ਰਿਟਾਇਰ ਕਰਮਚਾਰੀ ਹਾਂ, ਮੇਰੀ ਰੋਜੀ ਰੋਟੀ ਉੱਥੋਂ ਮੇਰੀ ਪੈਨਸ਼ਨ ਨਾਲ ਚੱਲੀ ਜਾਂਦੀ ਹੈਗੀ ਹੈ। ਤੇ ਇਹ ਤਾਂ ਬਸ ਦਾਤੇ ਦੀ ਰਹਿਮਤ ਆ, ਜੋ ਸੀਗਾ ਮਨ ਦੀ ਫੀਲਿੰਗਸ ਲਾ ਲਓ, ਮਨ ਦੀਆਂ ਭਾਵਨਾਵਾਂ ਲਾ ਲਓ, ਉਹ ਸਾਰੀਆਂ ਇਕੱਠੀਆਂ ਇੱਥੇ ਕਰ ਲਈਆਂ, ਕੁਛ ਖੇਡਾਂ ਸਟੇਡੀਅਮ ਕਰ ਲਏ। 30 ਸਾਲ ਹੋ ਗਏ ਇਸ ਕੰਮ ਨੂੰ ਲੱਗੇ ਹੋਏ।
ਜਦੋਂ ਤੁਸੀਂ ਆਪਣੀ ਜ਼ਮੀਨ ਤੇ ਪਹਿਲੀ ਇੱਟ ਨਿਉਂ ਧਰੀ ਆ, ਉਦੋਂ ਪਰਿਵਾਰਕ ਮੈਂਬਰਾਂ ਨੇ ਕਿਹਾ ਵੀ ਸਾਨੂੰ ਤਾਂ ਇਹ ਤਾਂ ਅਸੀਂ ਤਾਂ ਖੇਤੀਬਾੜੀ ਕਰਨ ਵਾਲੇ ਆ, ਸਾਡਾ ਆਪਾਂ ਕਿਸਾਨ ਭਾਈਚਾਰੇ ਤੋਂ ਸੰਬੰਧਿਤ ਹੋ, ਵੀ ਖੇਤੀਬਾੜੀ ਦੇ ਨਾਲ ਆਪਾਂ ਰਹਿਣਾ, ਵੀ ਤੁਸੀਂ ਜ਼ਮੀਨ ਸਾਡੀ ਸਾਰੀ ਇਹ ਤਾਂ ਸਾਰੇ ਕਮਰਿਆਂ ਨਾਲ ਭਰ ਜੂਗੀ, ਵੀ ਫਸਲ ਕਿੱਦਾਂ ਹੋਊਗੀ, ਆਮਦਨ ਕਿਵੇਂ ਹੋਊਗੀ, ਹਨਾ?
ਜੀ।
ਹਰੇਕ ਹੁੰਦਾ ਵੀ ਸਾਡੇ ਵੀ ਕਿਸਾਨ ਦੀ ਜਿਹੜੀ ਆਮਦਨ ਆ, ਉਹ ਖੇਤ ਦੇ ਸਿਰ ਤੋਂ ਹੁੰਦੀ ਆ।
ਉਹਨਾਂ ਨੇ ਥੋੜ੍ਹੀ ਬਹੁਤੀ ਰੋਕਣ ਦੀ ਕੋਸ਼ਿਸ਼ ਤਾਂ ਕੀਤੀ, ਪਰ ਨਾ ਤਾਂ ਉਹਨਾਂ ਨੂੰ ਪਤਾ ਸੀ, ਨਾ ਹੀ ਮੈਨੂੰ ਪਤਾ ਸੀ ਵੀ ਇਹ ਇੰਨਾ ਕੁਝ ਬਣ ਜਾਣਾ। ਸਟੈਪ ਬਾਈ ਸਟੈਪ ਅਸੀਂ ਤਾਂ ਪਹਿਲਾਂ ਬਾਹਰ ਇੱਕ ਗੇਟ ਬਣਾਉਣ ਲੱਗੇ ਸੀ, ਹਵੇਲੀ ਗੇਟ ਹੈ। ਤੇ ਉਸ ਤੋਂ ਬਾਅਦ ਇੱਕ ਰੂਮ ਸਥਾਪਿਤ ਕਰ ਲਈਏ, ਜਿਹੜੀ ਅੱਜ ਲਾਹੌਰ ਕੋਰਟ ਬਣ ਗਈ ਹੈ। ਠੀਕ ਹੈ, ਤੇ ਫਿਰ ਚਲੋ ਚੱਲ ਹੋ ਗਈ ਆ।
ਫਿਰ ਤਾਂ ਕਿਸੇ ਨੂੰ ਸਮਝ ਨਹੀਂ ਆਈ ਹੈਗੀ। ਫਿਰ ਤਾਂ ਜਿਵੇਂ ਕਹਿੰਦੇ ਆ ਬਾਦਲਾਂ ਦੇ ਲਿਫਾਫੇ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨਿਕਲਦੇ, ਫਿਰ ਤਾਂ ਦਿਮਾਗ 'ਚੋਂ ਐਂ ਨਿਕਲਦਾ ਰਿਹਾ ਵੀ ਉਹਦਾ ਲਾਲ ਕਿਲ੍ਹਾ ਬਣਾ ਲਈਏ। ਠੀਕ ਹੈ, ਘਰਦਿਆਂ ਤੋਂ ਪਤਾ ਨਹੀਂ ਹੁੰਦਾ ਵੀ ਲਾਲ ਕਿਲ੍ਹਾ ਬਣਨਾ ਕਿ ਨਹੀਂ ਬਣਨਾ। ਫਿਰ ਇਹ ਸਾਡਾ ਤੂੜੀ ਵਾਲਾ ਕੋਠਾ ਸੀ, ਮੋਟਰ ਵਾਲਾ ਕੋਠਾ ਸੀਗਾ, ਇੱਥੇ ਆਹ ਲਾਹੌਰ ਬਣਾ ਲਈਏ। ਠੀਕ ਹੈ, ਅਸੀਂ ਫਿਰ ਸਾਡੇ ਪੜਦਾਦਾ ਜੀ ਦਾ ਖੂਹ ਸੀਗਾ ਤੇ ਉਹ ਖੂਹ ਨੂੰ ਅਸੀਂ ਦੁਬਾਰਾ ਰਿਵਾਈਵ ਕਰ ਲਿਆ। ਠੀਕ ਆ, ਬਸ ਫਿਰ ਚੱਲੀ ਗਿਆ।
ਇਹ ਜਿਹੜਾ ਸਾਰਾ ਕੁਛ ਆ ਭਾਜੀ, ਇਹ ਤੁਹਾਡਾ ਸਾਰਾ ਕੁਛ ਆ ਜਿਹੜਾ ਤੁਹਾਡੇ ਦਿਮਾਗ ਦੇ ਵਿੱਚ ਆਉਂਦਾ, ਉਹ ਤੁਹਾਡੇ ਇਕੱਲੇ ਦਿਮਾਗ ਜਾਂ ਤੁਹਾਡੇ ਪਰਿਵਾਰਕ ਮੈਂਬਰ ਵੀ ਕਹਿੰਦੇ ਨੇ ਵੀ ਇੱਥੇ ਆਹ ਚੀਜ਼ ਬਣਨੀ ਚਾਹੀਦੀ ਹੈ?
ਨਹੀਂ, ਹਾਂ, ਕਹਿੰਦੇ ਬਹੁਤ, ਮੇਰੇ ਪਰਿਵਾਰਕ ਮੈਂਬਰਾਂ ਨੇ ਸਲਾਹ ਦਿੱਤੀ। ਸਾਡੀ ਇੱਕ ਦੋਹਤਰੀ ਆ। ਹਾਂਜੀ। ਤੇ ਨਿੱਕੀ ਜਿਹੀ ਕੁੜੀ ਆ, 7-8 ਸਾਲ ਦੀ ਸਾਰੀ। ਉਹਨੇ ਬੜੇ ਸੁਝਾਅ ਦਿੱਤੇ ਨੇ। ਉਹਨੇ ਜਿਵੇਂ ਕਿਹਾ ਵੀ ਇੱਥੇ ਪੂਲ ਸਥਾਪਿਤ ਕਰੀਏ, ਪੂਲ ਬੱਚਿਆਂ ਦਾ ਪੂਲ ਹੋਣਾ ਚਾਹੀਦਾ, ਓਕੇ। ਲੇਡੀਜ਼ ਪੂਲ ਹੋਣਾ ਚਾਹੀਦਾ। ਠੀਕ ਹੈ, ਇੱਕ ਤੁਹਾਡੇ ਵਰਗੇ ਪੱਤਰਕਾਰ ਵੀਰ ਨੇ ਗੱਲ ਕੀਤੀ ਵੀ ਜਦ ਤੁਸੀਂ ਪਾਕਿਸਤਾਨ ਬਣਾਉਣ ਲੱਗੇ ਹੋ ਤੇ ਤਾਂ ਇੱਕ ਇੱਦਾਂ ਦੀ ਕਿਸੇ ਪ੍ਰੋਮੀਨੈਂਟ ਫਿਗਰ ਦਾ ਇੱਥੇ ਘਰ ਬਣਾਓ ਜਿਹੜਾ ਉੱਧਰੋਂ ਬਿਲਕੁਲ ਖਾਲੀ ਹੱਥ ਉੱਜੜ ਕੇ ਆਇਆ ਹੋਵੇ ਤੇ ਇੱਧਰ ਆ ਕੇ ਉਹ ਆਪਣਾ ਵਰਲਡ ਦਾ ਹੀਰੋ ਬਣਿਆ। ਉਹ ਅਸੀਂ ਮਿਲਖਾ ਸਿੰਘ ਦਾ ਘਰ ਬਣਾਇਆ। ਠੀਕ ਹੈ, ਸਿੱਧੂ ਮੂਸੇਵਾਲੇ ਦਾ ਪਾਰਕ ਸਥਾਪਿਤ ਕੀਤਾ। ਫਿਰ ਅਸੀਂ ਇੱਕ ਇੱਥੇ ਰੈਸਟੋਰੈਂਟ ਸਥਾਪਿਤ ਕੀਤਾ। ਫਿਰ ਜਿਹੜੇ ਆਉਣ ਵਾਲੇ ਯਾਤਰੀ ਨੇ ਉਹਨਾਂ ਲਈ ਚਾਰ ਪੰਜ ਰੂਮ ਬਣਾਏ ਨੇ। ਹਾਟ ਪਾਰਕ ਮਗਰ ਬਣਾਇਆ। ਕਾਫੀ ਸੁਝਾਅ ਹੈ, ਬੱਚਿਆਂ ਨੇ ਆਪਣਾ ਦਿੱਤਾ ਸੁਝਾਅ ਵੀ ਝੂਲੇ ਬਣਾਏ ਜਾਣ ਸਾਨੂੰ ਝੂਟਣ ਵਾਸਤੇ। ਇਹ ਨਨਕਾਣਾ ਸਾਹਿਬ ਬੱਸ ਅੱਡਾ ਵੀ ਇੱਕ ਸੁਝਾਅ ਕਿਸੇ ਦਾ ਵੀ ਯਾਰ ਨਨਕਾਣਾ ਸਾਹਿਬ ਨੂੰ ਤਰਸੇ ਪਏ ਆ।
ਤਰਸੇ ਪਏ ਦੇਖਣ, ਹਾਂ।
ਠੀਕ ਹੈ, ਤੇ ਕੋਈ ਤਾਂ ਚੀਜ਼ ਉਹਦੀ ਬਣਾਈਏ, ਅਸੀਂ ਬੱਸ ਅੱਡਾ ਬਣਾਤਾ ਨਨਕਾਣਾ ਸਾਹਿਬ।
ਅੱਛਾ, ਬੱਸ ਅੱਡਾ ਨਨਕਾਣਾ।
ਗੁਰੂ ਜੇ ਕੋਈ ਬਿਲਡਿੰਗ ਇੱਦਾਂ ਦੀ ਬਣਾਉਣੇ ਆ, ਮੈਂ ਨਹੀਂ ਉਹ ਧਾਰਮਿਕ ਜਿਹੜਾ ਕਿਸੇ ਸਮੱਸਿਆ ਦੇ ਵਿੱਚ ਪ੍ਰੋਬਲਮ 'ਚ ਪੈਣਾ ਚਾਹੁੰਦਾ, ਕੱਲ੍ਹ ਨੂੰ ਕੋਈ ਹੋਰ ਇਤਰਾਜ਼ ਕਰਦਾ, ਠੀਕ ਹੈ, ਇਸ ਕਰਕੇ ਅਸੀਂ ਉੱਦਾਂ ਦੀਆਂ ਚੀਜ਼ਾਂ ਬਣਾਈਆਂ ਨੇ ਜਿਹੜੀਆਂ ਆਮ ਪਬਲਿਕ
ਆਮ ਪਬਲਿਕ ਦੇ ਵਿੱਚ ਆਪਾਂ ਲੋਕਾਂ ਨੂੰ ਜਾਗਰੂਕ ਕਰ ਸਕੀਏ ਨਾ।
ਐਵੇਂ ਆਪਾਂ ਨਕਲ ਕਰਨ ਲੱਗ ਜਾਂਦੇ ਗੁਰੂ ਘਰ ਦੀ, ਉਹ ਆਪਣੇ ਵੱਸ ਦੀ ਗੱਲ ਨਹੀਂ ਹੈਗੀ।
ਇਹ ਸਾਰਾ ਕੁਝ ਤੁਹਾਨੂੰ ਮੈਟਰ ਇਕੱਠਾ ਕਰਨ ਲਈ, ਇਹ ਸਾਰੀਆਂ ਲੋਕੇਸ਼ਨਾਂ ਦਿਖਾਉਣ ਲਈ ਤੁਹਾਨੂੰ ਸਮਾਂ ਕਿੰਨਾ ਕੁ ਲੱਗਿਆ ਹੋਣਾ?
ਇਹ ਤਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੱਗੇ ਹੀ ਰਹਿੰਦਾ, ਸਾਰੀ ਜ਼ਿੰਦਗੀ ਲੱਗ ਗਈ ਆ।
ਬਸ ਸਾਰੀ ਜ਼ਿੰਦਗੀ।
ਆਪਾਂ ਕਿਹੜਾ ਮੱਕੀ ਬੀਜਣੀ ਆ ਤੇ ਝੋਨਾ ਲਾਉਣਾ ਵਾ। ਓਕੇ। ਇਹੀ ਸੋਚੀ ਜਾਂਦੇ ਹਾਂ ਜਾਂ ਖੇਡਾਂ ਬਾਰੇ ਆ, ਸਾਰਾ ਸਾਲ ਖੇਡਾਂ ਬਾਰੇ ਸੋਚੀ ਜਾਂਦੇ, ਖੇਡਾਂ ਕਿਵੇਂ ਕਰਾਉਣੀਆਂ, ਅਕੈਡਮੀ ਕਿਵੇਂ ਚਲਾਉਣੀ ਆ। ਵਿੱਚ ਇਹ ਸੋਚੀ ਜਾਂਦੇ ਵੀ ਮਿਊਜ਼ੀਅਮ ਨੂੰ ਵਧੀਆ ਕਿਵੇਂ ਬਣਾਉਣਾ, ਹੋਰ ਕਿਵੇਂ ਕਰਨਾ ਵਾ। ਬਸ ਉਹ ਰੱਬ ਹੀ ਰਾਖਾ।
ਹੁਣ ਤੁਹਾਡੇ ਮਨ ਦੇ ਵਿੱਚ ਕੀ ਹੈ ਵੀ ਅੱਗੇ ਤੁਸੀਂ ਕੀ ਕਰਨਾ ਚਾਹੋਗੇ, ਵੀ ਕਿਹੜੀ ਇੱਥੇ ਆਮ ਲੋਕਾਂ ਨੂੰ ਦੱਸੋ ਵੀ ਆਹ ਚੀਜ਼ ਇੱਥੇ JARKHAR ਪਿੰਡ ਦੇ ਵਿੱਚ ਦੇਖਣ ਯੋਗ ਹੈਗੀ ਆ?
ਹਾਂ, ਅਸੀਂ ਇੱਕ ਚੜ੍ਹਦੇ ਪੰਜਾਬ ਦਾ ਪਾਰਕ ਸਥਾਪਿਤ ਕਰਨਾ। ਇੱਕ ਇੱਥੇ ਜਿੰਨੇ ਵੀ ਗਰੁੱਪ ਆਉਂਦੇ ਨੇ ਜਾਂ ਲੇਡੀਜ਼ ਆਉਂਦੀਆਂ ਨੇ, ਕੋਈ ਤੀਆਂ ਵਾਲੀਆਂ, ਕੋਈ ਹੋਰ, ਲੋਕ ਸੋਹਲ ਬਹੁਤ ਹੋ ਗਏ। ਉਹ ਕਹਿੰਦੇ ਇੱਕ ਏਸੀ ਹਾਲ ਬਣਾ, ਘੁੰਮ ਕੇ ਸਾਰਾ ਤੁਰ ਫਿਰ ਕੇ ਜਦੋਂ ਦੇਖਦੇ ਆ ਨਾ, ਫਿਰ ਉਹ ਭਾਲਦੇ ਆ ਵੀ ਕਿ ਠੰਡੀ ਜਗ੍ਹਾ ਤੇ ਬੈਠੇ ਜਾਣ।
ਠੰਡੀ ਜਗ੍ਹਾ ਤੇ।
ਇੱਕ ਅਸੀਂ ਹੁਣ ਏਸੀ ਹਾਲ ਸਥਾਪਿਤ ਕਰਾਂਗੇ ਤੇ ਬਾਕੀ ਮਨ 'ਚ ਅਜੇ ਕਾਫੀ ਆਈਡੀਏ ਨੇ, ਉਹ ਤੁਸੀਂ ਅਜੇ ਮੇਰੇ ਤੋਂ ਨਾ ਬੁਲਾਓ, ਮੇਰੇ ਮਨ 'ਚ ਹੀ ਰਹਿਣ ਦਿਓ।
ਉਹ ਠੀਕ ਆ, ਉਹ ਜਿਹੜੇ ਲੋਕ ਆ ਆਪੇ।
ਉਹ 2 ਸਾਲ ਬਾਅਦ ਤੁਸੀਂ ਆ ਕੇ ਅਗਲੀ ਇੰਟਰਵਿਊ 'ਚ ਉਹ ਦੇਖ ਲਿਓ, ਕਿਉਂਕਿ ਮੈਂ ਆਪਣਾ ਤਨ ਮਨ ਧਨ ਖੇਡਾਂ ਦੇ ਲੇਖੇ ਐਂਡ Jannat-E -JARKHAR museum ਦੇ ਸਿਰ ਤੇ ਲਾਇਆ। ਔਰ ਮੈਂ ਰਿਣੀ ਹਾਂ ਉਹਨਾਂ ਦੇ ਦੋਸਤਾਂ ਮਿੱਤਰਾਂ ਦਾ ਵੀ, ਵੀ ਜਿਨ੍ਹਾਂ ਨੇ ਮੇਰੀ ਸਮੇਂ ਸਮੇਂ ਤੇ ਬਹੁਤ ਮਦਦ ਕੀਤੀ, ਤਨ ਨਾਲ ਵੀ, ਮਨ ਨਾਲ ਵੀ, ਧਨ।
ਜਿਹੜੇ ਹੁਣ ਭਾਜੀ ਇਹ ਜਿਵੇਂ ਤੁਸੀਂ ਇਹ ਬਹੁਤ ਸਾਰਾ ਪ੍ਰੋਡਕਟ ਵਧੀਆ ਤਿਆਰ ਕੀਤਾ, ਇਹ ਤਾਂ ਭਾਜੀ ਖਰਚਾ ਵੀ ਬਹੁਤ ਆਉਂਦਾ ਹੋਊਗਾ। ਖਰਚਾ ਫਿਰ ਪਰਿਵਾਰਕ ਮੈਂਬਰ ਨੇ ਕਹਿੰਦੇ ਵੀ ਤੁਸੀਂ ਵੀ ਖਰਚਾ ਬਹੁਤ ਹੋ ਰਿਹਾ।
ਤੇ ਇਸ ਪੱਖੋਂ ਪਰਿਵਾਰ ਮੈਂਬਰਾਂ ਨੇ ਮੈਨੂੰ ਹੌਸਲਾ ਹੀ ਦਿੱਤਾ ਵੀ ਉਸ ਪਰਿਵਾਰ ਮੈਂਬਰਾਂ ਨਾਲ ਤਾਂ ਵੱਧ ਕੁਦਰਤ ਨੇ ਮੈਨੂੰ ਐਨਰਜੀ ਦਿੱਤੀ ਹੈ ਵੀ ਲੱਗਿਆ ਰਹੇ। ਪੈਸਾ ਮੇਰੇ ਕੋਲ ਕਦੇ ਮੇਰਾ ਖਿਆਲ ਆ 2 ਜਾਂ 3 ਲੱਖ ਤੋਂ ਵੱਧ ਆਇਆ ਨਹੀਂ, ਤੇ ਜਦੋਂ ਆਉਂਦਾ ਅਸੀਂ ਉਹਨੇ ਕੁ ਦੀ ਇੱਕ ਚੀਜ਼ ਬਣਾ ਲੈਂਦੇ ਹਾਂ। ਕੋਈ ਸਾਡੇ ਕੋਲ ਇਹ ਤਾਂ ਨਹੀਂ ਵੀ ਕਰੋੜ ਰੁਪਇਆ, 50 ਲੱਖ ਰੁਪਇਆ ਜਾਂ 20 ਲੱਖ ਰੁਪਇਆ, ਜਿੰਨੇ ਕੁ ਆਉਂਦੇ ਉਹਨੇ ਕੁ ਨਾਲ ਹੀ ਬਣਾ ਲਈਦਾ ਵਾ। ਤੇ ਬਸ ਇਹਨੂੰ ਮੈਂ ਕੀ ਕਹਾਂ, ਮੈਂ ਪਰਮਾਤਮਾ ਦਾ ਸ਼ੁਕਰ ਹੈ।
ਅੱਛਾ ਭਾਜੀ, ਜਿਵੇਂ ਤੁਸੀਂ ਗੱਲ ਕਰਦੇ ਸੀ ਵੀ ਤੁਹਾਡੇ ਪਿੰਡ ਵੀ ਖੇਡਾਂ ਬਹੁਤ ਮਸ਼ਹੂਰ ਨੇ।
ਹਾਂਜੀ।
ਉਹ ਜਿਹੜਾ ਖੇਡਾਂ ਦਾ ਸਟੇਡੀਅਮ ਅਸੀਂ ਤਾਂ ਤਕਰੀਬਨ ਸੋਸ਼ਲ ਮੀਡੀਆ 'ਤੇ ਦੇਖਿਆ।
ਹਾਂਜੀ ਹਾਂਜੀ।
ਉਹ ਮੌਕਾ ਮਿਲਿਆ ਤਾਂ ਜ਼ਰੂਰ ਦੇਖੇ ਜਾਵਾਂਗੇ, ਤੁਹਾਡੇ ਪਿੰਡ ਆਇਆ ਜ਼ਰੂਰ ਦੇਖੇ ਜਾਵਾਂਗੇ। ਪਰ ਇਹ ਐਡਾ ਵੱਡਾ ਭਾਈ ਸਟੇਡੀਅਮ, ਭਲਾ ਭਾਈ ਸਟੇਡੀਅਮ ਬਹੁਤ ਤਕੜਾ ਤੁਹਾਡੇ ਪਿੰਡ ਦਾ ਬਣਿਆ ਹੋਇਆ। ਅਸੀਂ ਸੋਸ਼ਲ ਮੀਡੀਆ 'ਤੇ ਦੇਖਿਆ। ਭਾਜੀ ਉਹ ਫਿਰ ਸਟੇਡੀਅਮ ਤਾਂ ਬਹੁਤ ਪੈਸਾ ਲੱਗਾ ਹੋਊ, ਇੰਨਾ ਪੈਸਾ ਉਹ ਬਣਿਆ ਕਿਵੇਂ ਆ ਜੀ, ਉਹ ਕਿੱਦਾਂ ਤਿਆਰ ਹੋ ਗਿਆ? ਗੌਰਮੈਂਟ ਦੇ ਕੋਈ ਗੌਰਮੈਂਟ ਵੱਲੋਂ ਸਹਿਯੋਗ ਰਿਹਾ ਜਾਂ NRI ਬੰਦਿਆਂ ਦੇ ਸਹਿਯੋਗ?
7 ਕਰੋੜ ਰੁਪਇਆ ਸਟੇਡੀਅਮ ਦਾ, 7 ਕਰੋੜ।
7 ਕਰੋੜ ਰੁਪਏ, 7 ਕਰੋੜ ਰੁਪਏ।
ਕਹਿ ਦੇਣੀ ਗੱਲ ਆ। ਤੇ ਪੱਤਰਕਾਰ 'ਚ ਮੇਰੇ ਹੈ, ਠੀਕ ਆ। ਉਹ ਇੱਕ ਗੱਲ ਕਹਿ ਦਿੰਦੇ ਆ ਵੀ ਫਲਾਨਾ ਪੱਤਰਕਾਰ ਨੇ ਤਾਂ ਰਿਸ਼ਤੇਦਾਰਾਂ ਦੇ ਘਰ ਬਣਾਤੇ, ਅਸੀਂ ਘਰ ਨਹੀਂ ਬਣਾਏ, ਸਟੇਡੀਅਮ ਬਣਾਇਆ। ਤੇ ਲੋਕਾਂ ਦੇ ਦੁਆਵਾਂ ਨਾਲ, ਲੋਕਾਂ ਦੇ ਆਸ਼ੀਰਵਾਦ ਨਾਲ, ਵਾਹਿਗੁਰੂ ਦੀ ਰਹਿਮਤ ਨਾਲ। ਤੇ ਸਰਕਾਰਾਂ ਨੇ ਸਾਡੇ ਨਾਲ ਬੇਇਨਸਾਫੀ ਬਹੁਤ ਕੀਤੀ।
ਬੇਇਨਸਾਫੀ ਕੀਤੀ ਹੈ।
ਅਕਾਲੀਆਂ ਨੇ ਪਰਚੇ ਵੀ ਕਰਾਏ।
ਓਕੇ।
ਠੀਕ ਆ, ਤੇ ਜੇ ਉਹਨਾਂ ਨੇ ਪਰਚੇ ਕਰਾਏ, ਉਹਨਾਂ ਦਾ ਖੋਜ ਖੁਰਾ ਨਹੀਂ ਲੱਭਦਾ, ਸਾਡਾ ਸਟੇਡੀਅਮ ਅੱਜ ਵੀ ਚੱਲਦਾ।
ਅਜੇ ਵੀ ਚੱਲਦਾ।
ਹਾਂ, ਤੁਹਾਡਾ ਇਰਾਦਾ ਨੇਕ ਹੋਣਾ ਚਾਹੀਦਾ।
ਨਹੀਂ।
ਤੁਹਾਡੇ ਅੰਦਰ ਇਮਾਨਦਾਰੀ ਹੋਣੀ ਚਾਹੀਦੀ, ਤੁਸੀਂ ਹਾਰਡ ਵਰਕਰ ਹੋਣੇ ਚਾਹੀਦੇ ਹੋ, ਤੁਹਾਡੀ ਸਮਰਪਿਤ ਭਾਵਨਾ ਹੋਣੀ ਚਾਹੀਦੀ ਹੈ।
ਨਹੀਂ ਭਾਜੀ, ਇੱਕ ਪਾਸੇ ਤਾਂ ਸਾਡੀਆਂ ਸਰਕਾਰਾਂ ਕਹਿੰਦੇ ਨੇ ਵੀ
ਉਹ ਸਰਕਾਰਾਂ
ਸਾਡਾ ਸਰਕਾਰਾਂ, ਇੱਕ ਮਿੰਟ ਜੀ, ਸਰਕਾਰਾਂ ਕਹਿੰਦੇ ਨੇ ਵੀ ਸਾਡੇ ਬੱਚੇ ਜਿਹੜੇ ਨੌਜਵਾਨ ਨੇ ਨਸ਼ੇ ਤੋਂ ਬਚ ਕੇ ਖੇਡ ਗਰਾਊਂਡ ਦੇ ਵਿੱਚ ਆਉਣ। ਖੇਡ ਗਰਾਊਂਡ ਵਿੱਚ ਤਾਂ ਹੀ ਆਉਣਗੇ ਜੇ ਸਾਡੇ ਗਰਾਊਂਡ ਵਧੀਆ ਹੋਣਗੇ।
ਜੀ ਉਹ ਗੱਲਾਂ ਨੇ, ਲੀਡਰਾਂ ਦੀਆਂ ਗੱਲਾਂ ਹੁੰਦੀਆਂ ਨੇ, ਉਹ ਗੱਲਾਂ ਨਾਲ ਵੋਟਾਂ ਲੈਣੀਆਂ ਹੁੰਦੀਆਂ ਨੇ। ਠੀਕ ਹੈ, ਸੀਰੀਅਸ ਤੌਰ ਤੇ ਮੈਂ ਨਹੀਂ ਅੱਜ ਦੇਖਿਆ ਕੋਈ ਜਿਹੜਾ ਕਿਸੇ ਵੀ ਸਰਕਾਰ ਦਾ ਬੰਦਾ, ਖੇਡਾਂ ਪ੍ਰਤੀ ਸਮਰਪਿਤ ਬੰਦਾ ਆਇਆ ਹੋਵੇ। ਗੱਲਾਂ ਮਾਰ ਕੇ ਅੱਗੇ ਚਲੇ ਜਾਂਦੇ ਨੇ। ਤੇ ਇਹ ਕੁਝ ਕੁ ਬੰਦੇ ਸਦਾਈ ਬੰਦੇ ਹੁੰਦੇ ਨੇ, ਸਾਡੇ ਵਰਗੇ ਕਮਲੇ ਹੁੰਦੇ ਨੇ, ਲੋਕ ਕਮਲੇ ਕਹਿੰਦੇ ਉਹਨਾਂ ਨੂੰ। ਜਿਹੜੇ ਖੇਡਾਂ ਪੰਜਾਬ ਦੇ ਵਿੱਚ ਤੁਸੀਂ ਟੋਟਲ ਲਾ ਕੇ ਦੇਖੋ, ਕਿੰਨੀਆਂ ਕੁ ਗਰਾਊਂਡਾਂ 'ਚ ਰੌਣਕਾਂ ਨੇ। ਹਰ ਮੰਤਰੀ ਕਹਿੰਦਾ ਵੀ ਖੇਡਾਂ ਨਸ਼ੇ ਪੱਤੇ ਨੂੰ ਦੂਰ ਕਰਦੀਆਂ ਨੇ, ਖੇਡਾਂ ਐਂ ਕਰਦੇ, ਖੇਡਾਂ, ਕਿੰਨੇ ਕੁ ਗਰਾਊਂਡਾਂ ਰੌਣਕ, ਬੰਜਰ ਪਈਆਂ ਨੇ ਗਰਾਊਂਡਾਂ। ਸੰਸਾਰਪੁਰ ਹਾਕੀ ਦਾ ਗੜ੍ਹ ਰਿਹਾ, 14 ਓਲੰਪੀਅਨ ਪੈਦਾ ਹੋਏ ਨੇ ਉੱਥੋਂ। ਠੀਕ ਹੈ, ਮੈਂ ਗਿਆ ਨਹੀਂ ਕਦੇ, ਮੈਂ ਦਾਅਵੇ ਨਾਲ ਕਹਿਣਾ ਉਹ ਗਰਾਊਂਡ ਵੀ ਬੰਜਰ ਹੋਣੀ ਅੱਜ। ਤੇ ਸਾਡਾ ਸਪੋਰਟਸ ਕਲਚਰ ਹੀ ਖਤਮ ਹੋ ਗਿਆ।
ਉਹਦਾ ਕਾਰਨ ਕੀ ਹੈ ਜੀ? ਹਾਂਜੀ।
ਸਪੋਰਟਸ ਫੈਸਿਲਿਟੀਜ਼ ਹੈ ਨਹੀਂ। ਸਪੋਰਟਸ ਜੇ ਕੋਈ ਕਰਦਾ ਤਾਂ ਉਹਨੂੰ ਅੱਗੇ ਕੋਈ ਅਪਰਚੂਨਿਟੀ ਹੈ ਨਹੀਂ ਜੌਬ ਦੀ। ਦੱਸੋ ਸਹੀ ਕਿਹੜੇ ਬੰਦੇ ਨੂੰ ਜੌਬ ਮਿਲਦੀ ਆ? ਕੋਈ ਥੋੜ੍ਹੇ ਜਿਹੇ ਬੰਦੇ ਨੇ ਜਿਹੜੇ ਨਿਕਲਦੇ ਨੇ। ਤੇ ਸਾਡਾ ਬੇੜਾ ਗਰਕ ਕ੍ਰਿਕਟ ਨੇ ਕਰਤਾ। ਗਲੀਆਂ 'ਚ, ਸੜਕਾਂ ਤੇ, ਖੇਤਾਂ ਤੇ ਕ੍ਰਿਕਟ ਖੇਡੀ ਜਾਂਦੀ ਹੈ। ਕਿੰਨੇ ਕੁ ਬੰਦੇ ਕ੍ਰਿਕਟ 'ਚ ਜੌਬਾਂ ਲੈ ਕੇ ਕਰਕੇ? ਇੱਕ ਹਾਕੀ ਨੇ ਕਾਫੀ ਕੁਝ ਦਿੱਤਾ ਤੇ ਹਾਕੀ ਪ੍ਰਤੀ ਸਰਕਾਰਾਂ ਦਾ ਧਿਆਨ ਕਿੰਨਾ ਕੁ ਹੈਗਾ? ਪੰਜਾਬ ਦੇ 10-10 ਜਵਾਕ, ਮੈਂ ਤਾਂ ਕਹੂੰਗਾ ਪਲੇਅਰ ਖੇਡਦੇ ਨੇ, ਓਲੰਪਿਕ ਟੀਮ 'ਚ ਖੇਡਦੇ ਨੇ, ਵਰਲਡ ਕੱਪ ਟੀਮ 'ਚ ਖੇਡਦੇ ਨੇ। ਤੇ ਮੈਨੂੰ ਇੱਕ ਦੱਸੇ, 1947 ਤੋਂ ਲੈ ਕੇ ਹੁਣ ਤੱਕ ਪੰਜਾਬ ਦਾ ਹਾਕੀ ਦਾ ਇਨਫਰਾਸਟ੍ਰਕਚਰ ਕਿੰਨਾ ਕੁ ਵਧਿਆ? ਕੀ ਜੇ 10-12 ਐਸਟ੍ਰੋ ਟਰਫ ਨੇ ਪੰਜਾਬ 'ਚ, ਕਿੰਨੀ ਕੁ ਵੱਡੀ ਗੱਲ ਹੈਗੀ ਆ। ਹਾਲੈਂਡ ਜਾਓ ਤਾਂ ਥੋੜ੍ਹੇ ਜਿਹੇ ਏਰੀਏ 'ਚ 1000 ਟਰਫ ਹੈਗੀ ਆ। ਆਸਟ੍ਰੇਲੀਆ ਜਾ ਕੇ ਸਪੋਰਟਸ ਕਲਚਰ ਦੇਖਣ ਵਾਲਾ ਹੈਗਾ। ਤੇ ਸਾਡੇ ਗੱਲਾਂ ਵੱਧ ਮਾਰਦੇ ਨੇ ਤੇ ਸਾਡੇ ਕੋਈ ਇਹੋ ਜਿਹੀ ਸਾਰਥਕ ਠੋਸ ਸਪੋਰਟਸ ਪਾਲਿਸੀ ਹੈ ਨਹੀਂ ਗੀ, ਜਿਹਦੇ ਤਹਿਤ ਸਾਡਾ ਪੰਜਾਬ, ਹਾਂ, 1980 ਤੋਂ ਪਹਿਲਾਂ ਬਹੁਤ ਕੁਛ ਸੀਗਾ ਸਪੋਰਟਸ ਦੇ ਵਿੱਚ ਪੰਜਾਬ ਦੇ ਵਿੱਚ। ਤੇ ਪਰ ਉਹ ਤੋਂ ਬਾਅਦ ਸਰਕਾਰਾਂ ਦੀ ਬੇਧਿਆਨੀ ਨੇ ਬੇੜਾ ਗਰਕ ਕਰ ਦਿੱਤਾ। ਜੇ ਸਰਕਾਰਾਂ ਧਿਆਨ ਦੇਣਗੀਆਂ, ਗੱਲਾਂ ਬਾਤਾਂ ਨਹੀਂ ਕਰਨਗੀਆਂ, ਤਾਂ ਸਪੋਰਟਸ ਕਲਚਰ ਰਿਵਾਈਵ ਹੋ, ਸਪੋਰਟਸ ਕਲਚਰ ਰਿਵਾਈਵ, ਪਲੇਅਰ revive ਹੋ ਜਾਣਗੇ। ਤੇ ਪੂਰੇ ਪੰਜਾਬ 'ਚ ਮੈਨੂੰ ਦੱਸੋ ਕਿੰਨੀਆਂ ਕੁ ਅਕੈਡਮੀਜ਼ ਨੇ ਜਿਹੜੀਆਂ ਆਪਦੇ ਦਮ ਤੇ ਕੰਮ ਕਰਦੀਆਂ ਨੇ?
ਨਹੀਂ, ਹੁਣ ਜਿਹੜਾ
ਇੱਕ ਮਿੰਟ, JARKHAR ਅਕੈਡਮੀ ਆ। ਮੈਂ ਟੋਟਲ ਲਾ ਕੇ 20 ਹੋਰ ਲਾ ਲਓ। ਕੋਈ ਐਥਲੈਟ ਦੀ ਹੋਣੀ ਆ, ਕੋਈ ਫੁੱਟਬਾਲ ਦੀ ਹੋਣੀ ਆ। 20 ਅਕੈਡਮੀਆਂ ਨੂੰ ਕੋਈ ਸਰਕਾਰ ਦੱਸੇ, ਜੇ ਕੋਈ ਸਾਲਾਨਾ ਗ੍ਰਾਂਟ ਦਿੰਦੀ ਹੈ, ਉਹਨਾਂ ਨੂੰ 20-20 ਲੱਖ ਰੁਪਏ ਸਾਲ ਦਾ ਦੇਣ, ਰਿਜ਼ਲਟ ਉਦੋਂ ਦੁੱਗਣੇ ਆਉਣਗੇ, ਤਿੱਗਣੇ ਆਉਣਗੇ।
ਨਹੀਂ, ਸਰਕਾਰਾਂ ਤਾਂ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਸੀ ਗਰਾਊਂਡਾਂ ਨੂੰ, ਬਹੁਤ ਵਧੀਆ ਖੇਡ ਗਰਾਊਂਡ ਬਹੁਤ ਵਧੀਆ ਬਣਾਤੇ।
ਤੇ ਆਪਾਂ ਬਹਿਸ ਨਾ ਕਰੀਏ, ਆਪਣਾ ਕੋਈ ਮੁੱਦਾ ਨਹੀਂ ਇਹ।
ਹਾਂਜੀ, ਹਾਂਜੀ, ਹਾਂਜੀ।
ਤੇ ਸਰਕਾਰਾਂ ਨੇ ਆਪਦਾ ਰੋਲ ਨਿਭਾਉਣਾ, ਇਹ ਇੱਥੇ ਚੱਲੀ ਜਾਣਾ ਵਾ। ਤੇ ਜਿਹੜੀ ਗੱਲ ਤਾਂ ਹੈਗੀ ਵੀ ਸਾਡੇ ਵਰਗੇ ਬੰਦਿਆਂ ਨੇ ਜੋ ਇਹ ਕੁਛ ਕੀਤਾ, ਇਹਦੀ ਗੱਲ ਆਪਾਂ ਕਰੀਏ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ, ਸਰਕਾਰ ਤੇ ਬਹਿਸ ਕਰਨ ਦੀ ਲੋੜ ਨਹੀਂ। ਸਰਕਾਰਾਂ ਦਾ ਸਾਰੀਆਂ ਦਾ ਇੱਕੋ ਜਿਹਾ ਹੀ ਹੁੰਦਾ ਸਿਸਟਮ। ਤੇ ਉਹਨਾਂ ਨੂੰ ਬਸ ਇਹੀ ਹੈ, ਵਾਹਿਗੁਰੂ ਅੱਗੇ ਅਰਦਾਸ ਕਰੋ, ਉਹਨਾਂ ਨੂੰ ਸੁਮੱਤ ਮਿਲੇ।
ਹਾਂਜੀ, ਹਾਂਜੀ, ਹਾਂਜੀ।
ਕੋਈ ਕਰਨ ਬਸ।
ਹਾਂਜੀ। ਜਿਹੜੇ ਤੁਹਾਡੇ ਕਹਿਣ ਦਾ ਮਤਲਬ ਜਿਹੜਾ ਤੁਹਾਡਾ ਸਟੇਡੀਅਮ ਆ, ਤੁਹਾਡੇ NRI ਬੰਦੇ ਦੇ ਸਹਿਯੋਗ ਦੇ ਨਾਲ ਪੂਰਾ ਬਣਿਆ।
ਹੁਣ ਪੰਜਾਬ 'ਚ 388 ਸਟੇਡੀਅਮ ਅਪਰੂਵ ਹੋਏ ਨੇ। ਤੁਸੀਂ ਵਾਰ-ਵਾਰ JARKHAR ਸਟੇਡੀਅਮ ਦੀ ਗੱਲ ਕੀਤੀ ਆ।
ਹਾਂਜੀ।
JARKHAR ਸਟੇਡੀਅਮ ਦੇ ਵਿੱਚ ਨੌ ਹੀ ਹੈ ਨਹੀਂ।
ਨਹੀਂ, ਐਡਾ ਵੱਡਾ ਸਟੇਡੀਅਮ ਹੋਵੇ, JARKHAR ਦੇ ਪਿੰਡ ਦਾ ਨਾਂ ਨਹੀਂ।
ਉਹਦੇ ਬਾਅਦ ਕੋਈ ਗ੍ਰਾਂਟ ਹੀ ਨਹੀਂ ਜਾਰੀ ਕੀਤੀ। ਕਿਲ੍ਹਾ ਰਾਏਪੁਰ ਤੁਸੀਂ ਕਹਿੰਦੇ ਹੋ ਵੱਡੀਆਂ ਖੇਡਾਂ ਨੇ, ਕਿਲ੍ਹਾ ਰਾਏਪੁਰ ਦਾ ਨਾਂ ਹੀ ਹੈ ਨਹੀਂ ਉਸ ਸਟੇਡੀਅਮ ਦੇ ਵਿੱਚ। ਠੀਕ ਹੈ, ਮੈਂ ਤੁਹਾਨੂੰ ਇਹੋ ਜਿਹੇ 50 ਪਿੰਡ ਹੋਰ ਗਿਣਾ ਦਿੰਦੇ ਹਾਂ।
ਠੀਕ ਹੈ ਜੀ।
ਜਿੱਥੇ ਸਪੋਰਟਸ ਐਕਟੀਵਿਟੀ ਹੋ ਰਹੀ ਆ, ਪਰ ਉਹਨਾਂ ਨੂੰ ਉਹ ਸਟੇਡੀਅਮ 'ਚ ਪਾਏ ਨਹੀਂ, ਸਰਾਭੇ ਦਾ ਨਾਂ ਹੈ ਨਹੀਂ।
ਓਕੇ ਓਕੇ। ਸਰਾਭੇ ਨੂੰ ਨਹੀਂ ਗਾ।
ਠੀਕ ਹੈ, ਜਿੱਥੇ ਸਹੀ ਸਪੋਰਟਸ ਹੋ ਰਹੀ ਹੈ। ਤੇ ਚਿੱਟੇ ਹਾਥੀ ਕੰਧਾਂ ਹੋਣਗੀਆਂ, ਪੌੜੀਆਂ ਬਣਨਗੀਆਂ, ਚਿੱਟੇ ਹਾਥੀ ਖੜੇ ਹੋ ਜਾਣੇ ਆ। ਜਿੱਥੇ ਜਵਾਕ ਗਰਾਊਂਡ 'ਚ ਆਉਂਦੇ, ਉੱਥੇ ਤੁਸੀਂ ਸਹੂਲਤ ਨਹੀਂ ਦੇ ਰਹੇ। ਠੀਕ ਹੈ, ਜਿੱਥੇ ਗਰਾਊਂਡਾਂ 'ਚ ਖੇਡਦੇ ਨੇ, ਉਹਨਾਂ ਜਵਾਕਾਂ ਨੂੰ ਨਹੀਂ ਲਈ ਤੁਸੀਂ ਕਰ ਰਹੇ। ਪਿੰਡਾਂ 'ਚ ਸਟੇਡੀਅਮ ਬਣਾ ਦੋਗੇ, ਉੱਥੇ ਕੀ ਇਹਨਾਂ ਦਾ ਬਣ ਜਾਣਗੇ ਡਰੱਗੀਆਂ ਦੇ ਉਹ ਬੈਠਣ ਦੇ ਟਿਕਾਣੇ। ਤੁਸੀਂ ਉਹਨਾਂ ਨੂੰ ਕੋਚ ਪ੍ਰੋਵਾਈਡ ਕਰੋ ਪਹਿਲਾਂ, ਗਰਾਊਂਡਾਂ ਪ੍ਰੋਵਾਈਡ ਕਰੋ, ਫਿਰ ਉਹਦੇ ਆਲੇ ਦੁਆਲੇ ਜਿੰਨੀ ਕੁ ਲੋੜ ਹੈ ਇਨਫਰਾਸਟ੍ਰਕਚਰ ਦੀ, ਓਨਾ ਕੁ ਬਣਾਓ। ਪਿੰਡਾਂ ਦੇ ਵਿੱਚ 6 ਸਾਈਡ, 7 ਸਾਈਡ ਐਸਟ੍ਰੋਟਰਫ ਬਣਾਓ। ਪਿੰਡਾਂ ਦੇ ਵਿੱਚ ਫੁੱਟਬਾਲਾਂ ਦੀਆਂ ਗਰਾਊਂਡਾਂ ਸਥਾਪਿਤ ਕਰੋ, ਬਾਸਕਟਬਾਲ ਦੀਆਂ ਪੱਕੀਆਂ ਗਰਾਊਂਡਾਂ ਬਣਾਓ। 5 ਲੱਖ 'ਚ ਗਰਾਊਂਡ ਬਣ ਜਾਂਦੀ ਹੈ ਬਾਸਕਟਬਾਲ ਦੀ।
ਠੀਕ ਹੈ ਜੀ, ਹਾਂ।
ਠੀਕ ਹੈ, ਤੇ ਐਥਲੈਟਿਕ ਟਰੈਕ ਬਣਾਓ। ਤੇ ਆਹ ਸਾਡੇ ਐਸਟ੍ਰੋਟਰਫ ਲੱਗੀ ਹੋਈ ਹਾਕੀ ਦੀ, ਅਸੀਂ ਆਪਦੇ ਪੱਲਿਓਂ ਲਾਈ ਆ, ਆਪਦੇ ਪੈਸੇ ਨਾਲ ਲਾਈ ਆ।
ਠੀਕ ਹੈ ਜੀ।
ਆਪਦੀ ਰਿਟਾਇਰਮੈਂਟ ਦੇ ਪੈਸੇ ਨਾਲ ਲਾਈ ਆ। ਠੀਕ ਹੈ, ਜੇ ਸਰਕਾਰ ਦਾ ਦਮ ਆ, ਉਹਨੂੰ ਹੀ ਨਵੀਂ ਕਰ ਲਾ ਲਾ ਦੇਵੇ।
ਉਹਨੂੰ ਨਵੀਂ ਲਾ ਦਿਓ।
ਕੁਛ ਨਹੀਂ ਹੁੰਦਾ ਐਵੇਂ, ਤੁਸੀਂ ਇਹਨਾਂ ਚੀਜ਼ਾਂ ਦੀ ਬਹਿਸ ਨਹੀਂ ਕਰੀਦੀ ਹੁੰਦੀ।
ਹਾਂਜੀ।
ਤੇ ਤੁਸੀਂ ਗੱਲ ਕਰੋ, ਇੱਕ ਲੋਕਾਂ ਲਈ ਵਧੀਆ ਮਿਊਜ਼ੀਅਮ ਬਣਿਆ।
ਵਧੀਆ ਬਣਿਆ।
ਲੋਕਾਂ ਦੇ ਐਂਟਰਟੇਨਮੈਂਟ ਲਈ, ਲੋਕਾਂ ਦੇ ਇੰਜੋਇਮੈਂਟ ਲਈ ਇੱਕ ਬੜਾ ਵੱਡਾ ਸਾਧਨ ਆ।
ਜੀ ਹਾਂ।
ਠੀਕ ਆ, ਆਪਦਾ ਪਰਿਵਾਰ ਸਮੇਤ ਆਓ, ਆ ਕੇ ਤੇ ਲਾਹੌਰ ਦੀ ਫੀਲਿੰਗ ਲੈ ਜਾਓ।
ਲਾਹੌਰ ਦੀ ਫੀਲਿੰਗ ਲੈ ਲਓ।
ਇੱਥੇ ਆ ਕੇ ਤੁਸੀਂ ਦਿੱਲੀ ਦੇ ਲਾਲ ਕਿਲ੍ਹੇ ਦੀ ਫੀਲਿੰਗ ਲੈ ਜਾਓ, ਲਾਹੌਰ ਫੋਰਟ ਦੇਖ ਜਾਓ, ਫੋਟੋਆਂ ਕਰਾ ਜਾਓ।
ਉਹ ਫੋਟੋ ਕਰਾ ਜਾਓ।
ਨਨਕਾਣਾ ਸਾਹਿਬ ਬੱਸ ਅੱਡੇ ਤੇ ਆ ਕੇ ਫੋਟੋਆਂ ਕਰਾ ਜਾਓ।
ਅੱਛਾ ਭਾਜੀ, ਜਿਹੜੇ ਹੁਣ ਸਾਡੇ ਜਾਂ ਜਿਹੜੇ ਭੈਣ ਭਾਈ ਕੋਈ ਇੱਥੇ ਇਹ ਵੀਡੀਓ ਦੇਖ ਕੇ ਆਉਣਾ ਚਾਹੁੰਦਾ, ਕੀ ਇਹ ਕੋਈ ਐਂਟਰੀ ਫੀਸ ਰੱਖਿਆ? ਕੀ?
ਹਾਂ, ਬਿਲਕੁਲ ਜੀ, ਦੋ ਇਹਦੀ ਮੇਨਟੇਨੈਂਸ ਵੀ ਚਲਾਉਣੀ ਆ, 200 ਰੁਪਏ ਐਂਟਰੀ ਫੀਸ ਆ।
ਠੀਕ ਹੈ ਜੀ।
ਜੇ ਕੋਈ ਖਾਓ ਪੀਓਗੇ, ਜੋ ਖਾਣ ਪੀਣ ਦਾ ਖਰਚਾ ਉਹ ਅਸੀਂ ਲੈਂਦੇ ਹਾਂ।
ਠੀਕ ਹੈ ਜੀ।
ਤੇ ਜਿਹੜਾ ਤੁਸੀਂ ਹਿਮਾਚਲ ਦੇ ਵਿੱਚ 25-30 ਹਜ਼ਾਰ ਰੁਪਏ ਉਜਾੜ ਕੇ ਆਉਂਦੇ ਆ, ਉਹ ਉਜਾੜਨ ਦੀ ਲੋੜ ਨਹੀਂ।
ਠੀਕ ਹੈ।
ਇੱਥੇ ਥੋੜ੍ਹੇ ਜਿਹੇ ਪੈਸਿਆਂ 'ਚ ਉਹ ਚੌਗੁਣਾ ਆਨੰਦ ਮਿਲ ਜੂਗਾ।
ਹਾਂ, ਵੀ ਹਿਮਾਚਲ ਦੀ ਥੋੜੀ ਫੀਲਿੰਗ, ਹਿਮਾਚਲ ਹਰ ਇੱਕ ਚੀਜ਼ ਦੀ ਤੁਹਾਨੂੰ ਫੀਲਿੰਗ ਇੱਥੇ ਆਊਗੀ।
ਇਕੱਲੀ ਫੀਲਿੰਗ ਨਹੀਂ, ਇਕੱਲਾ ਇੰਜੋਇਮੈਂਟ ਨਹੀਂ ਜੀ, ਇੱਥੇ ਬੜਾ ਗਿਆਨ ਵੀ ਆ।
ਗਿਆਨ ਵੀ।
ਹਿਟਲਰ ਗੇਟ ਬਣਿਆ ਆ। ਹਿਟਲਰ ਗੇਟ ਇਹ ਦੱਸਦਾ ਵੀ ਬੰਦੇ ਦੀ ਔਕਾਤ ਕੁਦਰਤੀ ਕਰਾਮਾਤ।
ਠੀਕ ਹੈ।
ਬੰਦੇ ਦੀ ਬਣਾਈ ਚੀਜ਼ਾਂ ਡਿਸਟਰੋਏ ਹੋਣਾ, ਕੁਦਰਤ ਸਦਾ ਬਹਾਰ ਰਹਿਣੀ ਆ। ਚੜ੍ਹਦੇ ਲਹਿੰਦੇ ਪੰਜਾਬ ਦਾ ਬਾਰਡਰ ਬਣਿਆ, ਉਹ ਬਾਰਡਰ ਇਹ ਦੱਸਦਾ ਵਾ 1947 'ਚ ਦੋ ਮੁਲਕ ਬਣ ਗਏ, ਇੱਕ ਇੰਡੀਆ, ਇੱਕ ਪਾਕਿਸਤਾਨ। ਵੱਢਿਆ ਪੰਜਾਬ ਗਿਆ, ਲਹੂ ਲੁਹਾਨ ਪੰਜਾਬ ਪੰਜਾਬ ਹੋਇਆ, ਕਿਸਾਨੀ ਮਾਰੀ ਗਈ।
ਲਹੂ ਲੁਹਾਨ ਗਿਆ।
ਠੀਕ ਆ, ਹਰ ਚੀਜ਼ ਦਾ ਮਕਸਦ ਆ। ਹਿਮਾਚਲ ਇਹ ਸਾਨੂੰ ਦਰਸਾਉਂਦੀ ਆ ਵੀ ਵੱਧ ਤੋਂ ਵੱਧ ਦਰਖਤ ਲਾਓ।
ਦਰਖਤ ਲਾਓ।
ਠੀਕ ਆ, ਗਰੀਨਰੀ ਕਰੋ, ਪ੍ਰਕਿਰਤੀ ਨਾਲ ਖਿਲਵਾੜ ਨਾ ਕਰੋ।
ਖਿਲਵਾੜ।
ਠੀਕ ਆ, ਪੁਰਾਣਾ ਪੰਜਾਬ ਸਾਨੂੰ ਇਹ ਦੱਸਦਾ ਵੀ ਆਪਦੀ ਵਿਰਾਸਤ ਨੂੰ ਸੰਭਾਲੋ। ਉੱਥੇ ਚਰਖੇ ਪਏ ਨੇ, ਡੋਲੀ ਪਈ ਆ, ਉਹਦੇ ਵਿੱਚ ਚੱਕੀ ਪਈ ਆ, ਉਹਦੇ ਵਿੱਚ ਹਲ ਪਏ ਨੇ, ਪੰਜਾਲੀਆਂ ਪਈਆਂ ਨੇ, ਜਿਹੜੀਆਂ ਬੀਬੀਆਂ ਨਾਲਾਂ ਬੁਣਦੀਆਂ ਸੀਗੀਆਂ, ਉਹ ਪਈਆਂ ਨੇ, ਆਪੀ ਪੀਂਘ ਹੈਗੀ ਆ। ਤੇ ਕਹਿਣ ਦਾ ਮਤਲਬ ਉਹ ਤੋਂ ਅੱਗੇ ਚਲੇ ਜਾਓ, ਮਿਲਖਾ ਸਿੰਘ ਦਾ ਘਰ ਇਹ ਤੁਹਾਨੂੰ ਦੱਸਦਾ ਵੀ ਜੇ ਕਦੇ ਜ਼ਿੰਦਗੀ ਤੁਹਾਡਾ ਸਾਰਾ ਕੁਝ ਵੀ ਉੱਜੜ ਜਾਵੇ ਤਾਂ ਵੀ ਘਬਰਾਉਣਾ ਨਹੀਂ, ਤਾਂ ਵੀ ਫਿਊਚਰ ਬਾਕੀ ਹੁੰਦਾ ਵਾ।
ਫਿਊਚਰ ਬਾਕੀ।
ਜ਼ਿੰਦਗੀ 'ਚ ਬਹੁਤ ਕੁਛ ਹੁੰਦਾ। ਅੱਗੇ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦਾ ਦਰਵਾਜ਼ਾ ਵਾ, ਠੀਕ ਹੈ, ਕਹਿਣ ਦਾ ਮਤਲਬ ਇਹ ਤੇ ਫਿਰ ਸਾਡਾ ਖੂਹ ਹੈ ਸਾਡੇ ਪੜਦਾਦੇ ਦਾ, 1931 ਦੇ ਵਿੱਚ ਸਾਡੇ ਬਾਪੂ ਦੇ ਜਨਮ ਦਿਨ ਤੇ ਬਣਾਇਆ ਸੀ ਖੂਹ, ਉਹਨਾਂ ਨੇ ਬਣਾਇਆ ਸੀ।
ਪੜਦਾਦੇ ਦਾ ਖੂਹ, 31 ਵਿੱਚ।
ਇਹ ਖੂਹ ਅਸੀਂ ਬਣਾਇਆ ਤੇ ਇੱਥੇ ਪਤਾ ਲੱਗਦਾ ਵੀ ਟਿੰਡ ਕਿਹਨੂੰ ਕਹਿੰਦੇ ਆ, ਪਾਰੀ ਕਿਹਨੂੰ ਕਹਿੰਦੇ ਆ, ਗਰਦਨ ਕਿਹਨੂੰ ਕਹਿੰਦੇ ਆ, ਚਕਲਾ ਕਿਹਨੂੰ ਕਹਿੰਦੇ ਆ, ਚਕਲੀ ਕਿਹਨੂੰ ਕਹਿੰਦੇ ਆ, ਲੱਠ ਕਿਹਨੂੰ ਕਹਿੰਦੇ ਆ।
ਹਾਂਜੀ, ਅੱਜ ਕੱਲ੍ਹ ਦੇ ਬੱਚੇ ਤਾਂ ਹੀ ਪਤਾ ਲੱਗਣਾ, ਨੌਜਵਾਨ ਪੀੜ੍ਹੀ ਨੂੰ।
ਹਾਂ, ਲਾਹੌਰ 'ਚ ਜਾਓਗੇ, ਉੱਥੇ ਤੁਹਾਨੂੰ ਸੱਤ ਅਜੂਬੇ ਮਿਲਣਗੇ। ਸੱਤ ਅਜੂਬਿਆਂ 'ਚ ਮਹਾਰਾਜਾ ਰਣਜੀਤ ਸਿੰਘ ਦੀ ਕੁਰਸੀ ਸਥਾਪਿਤ ਆ। ਉਹ ਦੱਸਦਾ ਦੁਨੀਆ ਦੇ ਅਜੂਬਿਆਂ 'ਚ ਖਾਲਸਾ ਰਾਜ ਵੀ ਇੱਕ ਅਜੂਬਾ ਸੀ, ਰਾਣੀ ਟਾਕੀ ਮਿਲੂਗੀ। ਅੱਗੇ ਉੱਪਰ ਸਵਾਤ ਘਾਟੀ ਦੀ ਕੁਰਸੀ ਘੁੰਮਦੀ ਆ। ਉਹ ਕਪਲ ਲਈ ਵੀ ਇੱਕ ਆਨਰ ਆ ਤੇ ਉਹ ਤਾਂ ਐਂਟਰਟੇਨਮੈਂਟ ਵੀ ਹੈਗਾ ਵਾ, ਇੱਕ ਜਾਣਕਾਰੀ ਵੀ ਹੈਗੀ ਆ। ਤੇ ਲਾਹੌਰ ਕਿਲ੍ਹੇ ਸਾਨੂੰ ਭਗਤ ਸਿੰਘ ਦੀ ਯਾਦ ਆਊਗੀ ਵੀ ਇੱਦਾਂ ਉਹ ਕਟਹਿਰੇ 'ਚ ਖੜਾ ਸੀਗਾ।
ਓਕੇ।
ਠੀਕ ਆ, ਤੇ ਕੌਣ ਇੱਦਾਂ ਦੇ ਕੰਮ ਕਰਦਾ ਜੀ?
ਕੋਈ ਨਹੀਂ ਕਰਦਾ। ਤੁਹਾਡੀ ਬਹੁਤ ਵਧੀਆ ਸੋਚ ਹੈ ਜੀ।
ਹਾਂ।
ਪਰ ਜੇਕਰ ਕੋਈ ਬੰਦਾ ਕੋਈ ਦੂਰੋਂ ਨੇੜੇ ਚੱਲ ਕੇ ਆਉਣਾ ਹੁੰਦਾ, ਕਿਉਂਕਿ ਉਹਦਾ ਮੁੜਨ ਦਾ ਵੀ ਔਖਾ ਹੁੰਦਾ, ਕੋਈ ਇੱਥੇ ਰਾਤ ਰਹਿਣ ਦਾ ਕੋਈ ਕਮਰੇ ਕੁਮਰੇ ਦਾ ਪ੍ਰਬੰਧ ਕੀਤਾ ਹੈ ਤੁਹਾਡੇ ਵੱਲੋਂ ਕੋਈ?
ਹਾਂਜੀ। ਹਾਂਜੀ ਹਾਂਜੀ, ਚਾਰ ਪੰਜ ਰੂਮ ਨੇ ਵਧੀਆ ਬਣੇ।
ਠੀਕ ਹੈ ਜੀ।
ਜੇ ਕੱਚੇ ਰੂਮ 'ਚ ਰਹਿਣਾ, ਕੱਚੇ ਰੂਮ 'ਚ ਰਹਿ ਪਵੇ, ਜੇ ਉਹਦੀ ਫੀਲਿੰਗ ਆ।
ਠੀਕ ਹੈ ਜੀ। ਠੀਕ।
ਜੇ ਉਹਨੇ ਝੌਂਪੜੀ 'ਚ ਰਹਿਣਾ, ਕਾਨਿਆਂ ਦੀ ਝੌਂਪੜੀ, ਉਹ 'ਚ ਰਹਿ ਪਵੇ।
ਰੋ ਜੀ।
ਜੇ ਦੋ ਹਾਈ ਫਾਈ ਰੂਮ ਨੇ, ਉਹਨਾਂ 'ਚ ਰਹਿ ਪਵੇ।
ਜੀ।
ਜਿੱਥੇ ਜੀ ਕਰਦਾ ਰਹੇ, ਸਿੱਧੀ ਗੱਲ।
ਅੱਛਾ, ਤੁਸੀਂ ਜਾਂਦੇ ਜਾਂਦੇ ਕੀ ਮੈਸੇਜ ਦੇਣਾ ਚਾਹੋਗੇ ਨੌਜਵਾਨ ਪੀੜ੍ਹੀ ਨੂੰ?
ਨੌਜਵਾਨ ਪੀੜ੍ਹੀ ਨੂੰ ਇੱਕੋ ਹੈ ਵੀ ਐਵੇਂ ਡਰੱਗ ਦਾ ਖਹਿੜਾ ਛੱਡ ਕੇ ਤੇ ਵਧੀਆ ਜਿਹੜੀ ਹਾਇਰ ਲੈਵਲ ਦੀ ਐਜੂਕੇਸ਼ਨ ਉਹ ਹਾਸਲ ਕਰੋ ਤੇ ਸਪੋਰਟਸ ਨਾਲ ਜੁੜੋ ਤੇ ਆਪਦੀ ਵਿਰਾਸਤ ਨੂੰ ਸੰਭਾਲੋ, ਆਪਦਾ ਜਿਹੜਾ ਤੁਹਾਡਾ ਹੈਰੀਟੇਜ ਆ ਉਹਦੇ ਵੱਲ ਧਿਆਨ ਦਿਓ ਤੇ ਤੰਦਰੁਸਤ ਸਮਾਜ ਦੀ ਸਿਰਜਣਾ ਕਰੋ। ਮਾਂ ਬਾਪ ਦੀ, ਆਪਦੇ ਟੀਚਰ ਸਾਹਿਬਾਨ ਦੀ ਕਦਰ ਕਰੋ ਤੇ ਜਿਹੜੇ ਵੀ ਮੰਜ਼ਿਲ, ਜਿਹੜੇ ਵੀ ਕੰਮ ਆ ਤੈਅ ਕਰੋ ਵੀ ਆਹ ਮੰਜ਼ਿਲ 'ਤੇ ਮੈਂ ਪਹੁੰਚਣਾ, ਸੌਖਾ ਹੀ ਪਹੁੰਚ ਜਾਊ, ਕੋਈ ਵੱਡੀ ਗੱਲ ਨਹੀਂ। ਦੁਨੀਆ 'ਚ ਔਖੇ ਕੰਮ ਨਹੀਂ, ਸਾਰੇ ਕੰਮ ਪੈਸੇ ਦੀ ਲੋੜ ਨਹੀਂ ਹੁੰਦੀ। ਬੜੇ ਕੰਮ ਤੁਹਾਡੀ ਹਿੰਮਤ ਤੇ ਮਿਹਨਤ ਨਾਲ ਹੋ ਜਾਂਦੇ ਨੇ। ਇਹ ਕੰਮ ਸਾਡੇ ਹਿੰਮਤ ਤੇ ਮਿਹਨਤ ਨਾਲ ਹੋਏ ਨੇ ਤੇ ਇਸ ਚੀਜ਼ ਦੀ ਕਮੀ ਨਹੀਂ ਰਹੀ ਸਾਨੂੰ।
ਹਾਂਜੀ ਹਾਂ।
ਸਟੇਡੀਅਮ ਬਣਾਇਆ ਤਾਂ ਸਾਨੂੰ ਸਾਡੇ ਯਾਰਾਂ ਮਿੱਤਰਾਂ ਦੋਸਤਾਂ ਨੇ ਬਹੁਤ ਪੈਸਾ ਦਿੱਤਾ।
ਹਾਂਜੀ ਹਾਂਜੀ।
ਠੀਕ ਆ, ਉਹਨਾਂ ਦੀ ਬਦੌਲਤ ਸਟੇਡੀਅਮ ਬਣਿਆ ਤੇ ਆਹ ਵੀ ਬਣਿਆ ਵਾ। ਅਸੀਂ ਆਪਦੀ ਹਿੰਮਤ ਨਾਲ ਲੱਗੇ ਰਹੇ ਨੇ। ਦੋਸਤਾਂ ਮਿੱਤਰਾਂ ਦਾ ਵੀ ਸਹਿਯੋਗ ਆ, ਸਾਡਾ ਆਪਦਾ ਵੀ ਯੋਗਦਾਨ ਆ ਤੇ ਸਾਡਾ ਤਨ ਮਨ ਧਨ ਵੀ ਇਹ 'ਤੇ ਲੱਗਿਆ ਵਾ। ਤੇ ਜਿਹੜਾ ਬੰਦਾ ਵੀ ਆਉਂਦਾ ਵਾ ਇੱਥੇ ਆ ਕੇ ਸਾਨੂੰ ਐਪਰੀਸ਼ੀਏਟ ਕਰਕੇ ਜਾਂਦਾ। ਆਹ ਦੋ ਅੰਕਲ ਆਏ ਸੀ ਹੁਣ ਮੇਰੇ, ਆਪਣਾ ਡਾਕਟਰ ਹਰਜੀਤ ਸਿੰਘ ਕਲਸੀ ਤੇ ਉਹਨਾਂ ਦਾ ਬ੍ਰਦਰ, ਉਹ 1960 'ਚ ਆਸਟ੍ਰੇਲੀਆ ਪੜ੍ਹੇ ਨੇ, ਉਹ ਹਾਲੈਂਡ, ਅਮਰੀਕਾ ਉਹਨਾਂ ਨੇ ਜੋਬ ਕੀਤੀ ਆ। ਉਹ ਸਾਨੂੰ ਇੱਥੇ ਸਾਡਾ ਇਨਫਰਾਸਟ੍ਰਕਚਰ ਮਿਊਜ਼ੀਅਮ ਦੇਖ ਕੇ 2 ਲੱਖ ਰੁਪਈਆ ਦੇ ਕੇ ਗਏ ਨੇ ਦਾਨ।
ਹੂੰ।
ਠੀਕ ਆ, ਤੇ ਗੱਲ ਕਿ ਜੇ ਚੰਗਾ ਲੱਗਿਆ, ਉਹ ਕਹਿੰਦੇ ਅਸੀਂ ਦੁਨੀਆ ਗਾਹੀ ਆ, ਸਾਨੂੰ ਇੱਦਾਂ ਦੀ ਪ੍ਰਕਿਰਤੀ ਨਾਲ ਰਿਲੇਟਡ ਚੀਜ਼ ਨਹੀਂ ਮਿਲੀ ਹੈਗੀ।
ਚੰਗਾ ਲੱਗਿਆ। ਹੂੰ।
ਵੀ ਇਹ ਤਾਂ ਇੱਕ ਸਵਰਗ ਆ ਧਰਤੀ ਤੇ, ਧਰਤੀ ਤੇ ਵਸਦਾ ਸਵਰਗ ਆ।
ਸਵਰਗ। ਵਾਕਈ ਸਵਰਗ ਆ ਜੀ ਧਰਤੀ ਤੇ, ਕਿਉਂਕਿ ਹਾਂ ਵਾਕਈ ਸਵਰਗ ਆ।
ਸਵਰਗ ਆ ਨਾ, ਤੁਸੀਂ ਆਪ ਫੀਲ ਕਹਿਣ ਦਾ ਮਤਲਬ ਹੈ
ਅਸੀਂ ਪਹਿਲਾਂ ਤੁਹਾਡੇ ਨਾਲ ਇੰਟਰਵਿਊ ਤੋਂ ਪਹਿਲਾਂ ਅਸੀਂ ਘੁੰਮ ਕੇ ਥੋੜ੍ਹਾ ਦੇਖਿਆ, ਉਹ ਜਗ੍ਹਾ ਰਹਿ ਗਈ ਆ, ਮੈਂ ਕਿਹਾ ਰੂਹ ਖੁਸ਼ ਹੋ ਗਈ ਦੇਖ ਕੇ।
ਇੱਦਾਂ ਦੇ ਕੰਮ ਕਰੋ। ਇਹ ਨੌਜਵਾਨ ਪੀੜ੍ਹੀ ਨੂੰ ਸੁਨੇਹਾ ਵਾ ਵੀ ਕੰਮ ਕਰੋ। ਭਗਤ ਸਿੰਘ ਨੇ ਕੰਮ ਕੀਤੇ, ਊਧਮ ਸਿੰਘ ਨੇ ਕੰਮ ਕੀਤੇ, ਕਰਤਾਰ ਸਾਹਿਬ ਉਹਨਾਂ ਨੇ ਕੁਰਬਾਨੀਆਂ ਕੀਤੀਆਂ, ਲੋਕ ਯਾਦ ਕਰਦੇ ਨੇ ਅੱਜ।
ਠੀਕ ਆ, ਖਾੜਕੂ ਲਹਿਰ ਚੱਲੀ, ਖਾੜਕੂ ਲਹਿਰਾਂ 'ਚ ਨੌਜਵਾਨਾਂ ਨੇ ਕੁਰਬਾਨੀਆਂ ਕੀਤੀਆਂ। ਠੀਕ ਆ, ਜਿਹੜੇ ਪੁਲਿਸ ਵਾਲਿਆਂ ਨੇ ਫੜ ਫੜ ਕੇ, ਕੋਹ ਕੋਹ ਕੇ ਮੁੰਡੇ ਮਾਰੇ, ਉਹ ਕੀੜੇ ਪੈ ਪੈ ਕੇ ਮਰਦੇ ਨੇ। ਉਹ ਮੁੰਡਿਆਂ ਦੀ ਅੱਜ ਵੀ ਦੁਨੀਆ ਦੇ ਗੁਰਦੁਆਰੇ 'ਚ ਫੋਟੋ ਲੱਗੀਆਂ ਨੇ। ਚੰਗੇ ਕੰਮ ਕਰਕੇ ਜਾਓ, ਮੌਤ ਹਰ ਇੱਕ ਨੂੰ ਆਉਣੀ ਆ।
ਆਉਣੀ, ਹਾਂਜੀ, ਹਾਂ।
ਮੈਂ ਤਾਂ ਕਹਿੰਦਾ ਮੌਤ ਨਾ ਲਵੋ, ਸ਼ਹਾਦਤ ਵੱਲ ਨੂੰ ਤੁਰੋ। ਠੀਕ ਆ, ਤੇ ਜਿੱਥੇ ਦੁਨੀਆ ਯਾਦ ਕਰਦੀ ਹੈਗੀ ਆ। ਤੇ ਆਪਦੀ ਨੇਚਰ ਹੁੰਦੀ ਆ।
ਹਾਂ, ਇਹ ਤਾਂ ਹੈ।
ਮਤਲਬ ਇਹ ਆ, ਇਹ ਜ਼ਿੰਦਗੀ ਇੱਥੇ ਸਥਿਰ ਨਹੀਂ, ਇੱਥੇ ਪੱਕੇ ਰਹਿਣਾ ਨਹੀਂ ਹੈਗਾ। ਬਸ ਇੰਨਾ ਕੁ ਮੱਥ ਕੇ ਜਾਣਾ ਕਿ ਜਾਂਦੇ ਜਾਂਦੇ ਜਿੰਨਾ ਟਾਈਮ ਰੱਬ ਨੇ ਦਿੱਤਾ, ਉਹਦੇ ਵਿੱਚ ਕੋਈ ਨਾ ਕੋਈ ਇਹੋ ਜਿਹੀ ਪਲੈਨਿੰਗ ਕਰਕੇ, ਵਿਉਂਤਬੰਦੀ ਕਰਕੇ ਕੋਈ ਨਾ ਕੋਈ ਵਧੀਆ ਕੰਮ ਕਰਕੇ ਜਾਣਾ, ਜਿਹੜਾ ਮਰਨ ਤੋਂ ਬਾਅਦ ਵੀ ਦੁਨੀਆ ਯਾਦ ਕਰੇ। ਇਹ ਮੇਰਾ ਸੁਨੇਹਾ।
ਠੀਕ, ਬਹੁਤ ਬਹੁਤ ਧੰਨਵਾਦ ਜੀ ਟਾਈਮ ਦਾ।
ਮਿਹਰਬਾਨੀ।
ਇਹ ਸਨ ਜਗਰੂਪ ਸਿੰਘ ਜਾਖੜ ਜੀ।
ਇੱਕ ਮੇਰਾ, ਸੌਰੀ, ਹਾਂਜੀ, ਨੰਬਰ ਬੋਲ ਦੇ, ਮੇਰਾ ਨੰਬਰ 9814800722 ਆ, ਜੇ ਕਿਸੇ ਨੇ ਇੱਥੇ
ਤੁਸੀਂ ਇੱਕ ਵਾਰੀ ਪੂਰਾ ਐਡਰੈਸ ਇਹ ਦੱਸ ਦਿਓ ਜੀ, ਪੂਰਾ ਕਿਹੜੇ ਜ਼ਿਲ੍ਹੇ 'ਚ ਪੈਂਦਾ ਜੀ?
ਪਿੰਡ ਜਰਖੜ, ਜ਼ਿਲ੍ਹਾ ਲੁਧਿਆਣਾ, ਨੇੜੇ ਆਲਮਗੀਰ ਸਾਹਿਬ, ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਤੇ ਸਥਿਤ ਆ।
ਹਾਂਜੀ।
ਲੁਧਿਆਣਾ ਤੋਂ 14 ਕਿਲੋਮੀਟਰ ਦੂਰ ਆ, ਡੇਹਲੋਂ ਤੋਂ 9 ਕਿਲੋਮੀਟਰ ਆ, ਸਾਹਨੇਵਾਲ ਤੋਂ 10 ਕਿਲੋਮੀਟਰ।
ਕਿਹੜੇ ਨੰਬਰ 'ਤੇ ਸੰਪਰਕ ਕਰਨਾ, ਉਹ ਵੀ ਦੱਸ ਦਿਓ ਜੀ।
ਤੇ ਨੰਬਰ ਮੇਰਾ 9814800722, 9814300722। ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਜਦੋਂ ਮਰਜ਼ੀ ਆਉਣ ਤੇ ਆਪਦਾ ਇੰਜੋਏ ਕਰਨ, ਮੌਜਾਂ ਕਰਨ, ਪਰਮਾਤਮਾ ਭਲੀ ਕਰੇ।
ਬਹੁਤ ਬਹੁਤ ਧੰਨਵਾਦ ਜੀ ਤੁਸੀਂ ਟਾਈਮ ਦਿੱਤਾ, thank you very much. ਇਹ ਸਨ ਸਰਦਾਰ ਜਗਰੂਪ ਜਾਖੜ ਜੀ, ਜਿਨ੍ਹਾਂ ਨੇ ਕਿ ਆਪਣੇ ਪਿੰਡ ਵਿੱਚ ਹਵੇਲੀ ਤੇ ਹਿਮਾਚਲ, ਲਹਿੰਦਾ ਪੰਜਾਬ ਬਹੁਤ ਸਾਰੀਆਂ ਵੱਖੋ ਵੱਖਰੀਆਂ ਚੀਜ਼ਾਂ ਦੇਖਣ ਯੋਗ ਬਣਾਈਆਂ ਨੇ। ਤੇ ਤੁਸੀਂ ਵੀ ਇੱਥੇ ਜਰਖੜ ਪਿੰਡ ਵਿੱਚ ਆਓ, ਆ ਕੇ ਦੇਖੋ, ਆਪਦੇ ਬੱਚਿਆਂ ਨੂੰ, ਜਿਹੜੇ ਬੱਚੇ ਭੁੱਲਦੇ ਜਾ ਰਹੇ ਨੇ, ਉਹਨਾਂ ਨੂੰ ਪਤਾ ਲੱਗੇ ਵੀ ਜਰਖੜ ਪਿੰਡ ਵਿੱਚ ਕੋਈ ਚੀਜ਼ ਦੇਖਣ ਯੋਗ ਜਗ੍ਹਾ ਹੈਗੀ ਆ। ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖ ਕੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਅਗਲੀ ਵੀਡੀਓ। ਸਤਿ ਸ਼੍ਰੀ ਅਕਾਲ।